Official Rajwinder Rattol channel ਲੈ ਕੇ ਹਾਜ਼ਰ ਹਾਂ ਇੱਕ ਵਾਰ ਤੋਂ ਫੇਰ ਮੈਂ ਰਾਜਵਿੰਦਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਪ੍ਰੋਗਰਾਮ 'ਚ ਆਪਾਂ ਫੇਰ ਬਜ਼ੁਰਗਾਂ ਨਾਲ ਗੱਲ ਕਰਾਂਗੇ ਉਹਨਾਂ ਦੇ ਸਮੇਂ ਦੀ, ਕਿਉਂਕਿ ਅਸੀਂ ਕਹਿ ਕਹਾ ਕੇ ਗੱਲਾਂ ਸੁਣਦੇ ਹਾਂ, ਬਹੁਤ ਸਾਰੀਆਂ ਦੇਖਦੇ ਹਾਂ, ਪਰ ਉਹਨਾਂ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਆਪਣੇ ਹੱਡੀਂ ਇਹ ਸਾਰੀਆਂ ਚੀਜ਼ਾਂ ਹੰਢਾਈਆਂ ਨੇ, ਆਪਣੇ ਹੱਥੀਂ ਸਾਰੇ ਕੰਮ ਕੀਤੇ ਨੇ। ਸੋ ਸਾਡੇ ਦਰਸ਼ਕ ਨੇ ਜਿਹੜੇ ਬਹੁਤ ਵਧੀਆ ਹੁੰਗਾਰਾ, ਬਹੁਤ ਵਧੀਆ ਪਿਆਰ ਦੇ ਰਹੇ ਨੇ ਚੈਨਲ ਨੂੰ। ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਅੱਜ ਦੇ ਇਸ ਪ੍ਰੋਗਰਾਮ 'ਚ ਜ਼ਿੰਦਗੀ ਜਿਨ੍ਹਾਂ ਨੇ ਆਪਣੇ ਹੱਥੀਂ ਸਾਰੇ ਕੰਮ ਕੀਤੇ ਨੇ ਤੇ ਉਹ ਸਮੇਂ ਦੀਆਂ ਗੱਲਾਂ ਜਿਹੜੀਆਂ ਅਸੀਂ ਨੇ ਸੁਣੀਆਂ ਨੇ, ਵੇਖੀਆਂ ਨੇ, ਉਹਨਾਂ ਦੀ ਜ਼ੁਬਾਨੀ ਤੁਹਾਡੇ ਰੂਬਰੂ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ 'ਚ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਭ ਤੋਂ ਪਹਿਲਾਂ ਬੇ ਜੀ ਤੁਹਾਡਾ ਨਾਮ ਹੈ ਜਿਹੜਾ ਅਸੀਂ ਉਹ ਪੁੱਛਣਾ ਚਾਹਾਂਗੇ, ਕੀ ਨਾਮ ਹੈ ਤੁਹਾਡਾ?
ਹਮ, ਮੇਰਾ ਨਾਮ ਦਰਸ਼ਨ ਕੌਰ ਆ।
ਜੀ।
ਹਾਂ, ਤਾਂ ਇਹ ਜਾਣੀ ਜਿਵੇਂ ਜਨਮ ਮੇਰਾ ਉਦੋਂ ਦਾ ਆ ਵੀ ਵੀ ਹੱਲਿਆਂ ਤੋਂ ਅੱਠ ਨੌ ਸਾਲ ਦਸ ਸਾਲ ਦੇ ਵਿੱਚ ਵਿੱਚ ਆ।
ਹਾਂਜੀ, ਠੀਕ ਹੈ ਜੀ।
ਹਾਂ, ਜਿੱਦਾਂ
ਤੇ ਮਤਲਬ ਕਿ ਉਦੋਂ ਤੁਸੀਂ ਸੱਤ ਅੱਠ ਸਾਲ ਦੇ ਸੀ, ਉੱਨੀ ਸੌ ਸੰਤਾਲੀ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ।
ਹਾਂ, ਸੰਤਾਲੀ ਚ ਦਸ ਨੌ ਦੇ ਬਸ ਇੱਥੇ ਰੱਖ ਲਓ ਤੁਸੀਂ, ਸੋਝੀ ਸੀ।
ਹੂੰ, ਸੋਝੀ ਸੀ ਤੁਹਾਨੂੰ? ਠੀਕ ਹੈ ਜੀ। ਤੇ ਜਨਮ ਕਿਹੜੀ ਜਗ੍ਹਾ ਦਾ ਸੀ ਜੀ?
ਹਾਂਜੀ, ਜਨਮ ਤਾਂ ਪਿੰਡ ਦਾ ਹੀ ਸੀ ਸਾਡਾ, ਸੈ ਸੈਨਪੁਰਾ ਪਿੰਡ ਆ ਭੁੰਨਰਹੇੜੀ ਦੇ ਕੋਲ, ਦੇਵੀਗੜ੍ਹ ਰੋਡ ਤੇ।
ਅੱਛਾ, ਠੀਕ ਹੈ ਜੀ। ਤੇ ਪਿਛੋਕੜ ਆਪਣਾ ਇੱਥੋਂ ਦਾ ਹੀ ਹੈ ਜੀ?
ਹਾਂ, ਪਿਛੋਕੜ ਹੈਗਾ ਸਾਡਾ ਦੁਸਾਂਝ ਕਲਾਂ, ਜਲੰਧਰ ਜ਼ਿਲ੍ਹੇ 'ਚ।
ਅੱਛਾ ਜੀ, ਵਾਹ ਜੀ ਵਾਹ, ਠੀਕ ਹੈ ਜੀ।
ਹਾਂ, ਬੜੇ ਦੁਸਾਂਝ ਆ ਸਾਡੇ।
ਅੱਛਾ ਜੀ।
ਹੂੰ, ਉੱਥੇ ਪਿੱਛੋਂ।
ਸੋ ਬਹੁਤ ਵਧੀਆ ਗੱਲ ਹੈ। ਅੱਜ ਕੱਲ੍ਹ ਉਹ ਆਪਣੇ ਇੱਕ ਗਾਇਕ ਵੀ ਹੈ ਜਿਨ੍ਹਾਂ ਨੇ ਬਹੁਤ ਨਾਮ ਹੈ ਜਿਹੜਾ ਰੌਸ਼ਨ ਕੀਤਾ ਹੈ, ਉਹਨਾਂ ਦੇ ਪਿੰਡੋਂ ਤੁਸੀਂ?
ਹਾਂ ਹਾਂ, ਅਮਰ ਸਿੰਘ ਦੁਸਾਂਝ ਜਿਹੜੇ ਵਜ਼ੀਰ ਰਹੇ ਆ ਚੰਡੀਗੜ੍ਹ ਦੇ ਵਿੱਚ, ਉਹ ਸਾਡੇ ਬਾਬਾ ਜੀ ਨੇ ਕੈਨੇਡੇ ਸੱਦ ਕੇ ਪੜ੍ਹਾਏ ਸੀ।
ਜੀ। ਹੂੰ। ਅੱਛਾ ਜੀ। ਹੂੰ। ਹੂੰ। ਹਾਂਜੀ।
ਕੈਰੋਂ ਵਜ਼ੀਰ ਹੋਇਆ ਉਹ।
ਅੱਛਾ ਜੀ।
ਸਾਡੇ ਦਾਦਾ ਜੀ ਉੱਧਰ ਜ ਕੈਨੇਡੇ ਵਿੱਚ ਜਥੇਦਾਰ ਸੀਗੇ।
ਅੱਛਾ ਜੀ।
ਹਾਂ, ਜਥੇਦਾਰ ਸੀ। ਉਹਨਾਂ ਨੇ ਕਿਹਾ ਵੀ ਬਹੁਤ ਗਰੀਬ ਘਰ ਦਾ ਲੜਕਾ ਹੋਵੇ ਤੇ ਬਹੁਤ ਹੁਸ਼ਿਆਰ ਹੋਣਾ ਚਾਹੀਦਾ ਜਰਾ।
ਹਾਂਜੀ। ਠੀਕ ਹੈ ਜੀ।
ਤੇ ਉਹਨਾਂ ਨੇ ਉੱਧਰ ਸੱਦਿਆ, ਉਹ ਪੜ੍ਹਾਇਆ, ਸਾਰਾ ਕੁਛ ਕਰਕੇ ਫੇਰ ਇੱਧਰ ਆ ਕੇ ਉਹ ਵਜ਼ੀਰ ਬਣਿਆ।
ਹੂੰ। ਹਾਂਜੀ। ਹੂੰ।
ਆਪਣਾ ਕੈਰੋਂ ਵਜ਼ੀਰ ਵੱਜਦਾ ਨਾ ਸੀ, ਕੈਰੋਂ ਸਟੋਰ ਆ ਉੱਥੇ ਹੁਣ ਦੇਵੀਗੜ੍ਹ ਰੋਡ ਦੇ ਉੱਤੇ।
ਹਾਂਜੀ ਹਾਂਜੀ। ਠੀਕ ਹੈ ਜੀ, ਬਿਲਕੁਲ।
ਹਾਂ,
ਤੇ ਬੀ ਜੀ ਅਸੀਂ ਉਹ ਗੱਲਾਂ ਪੁੱਛਣੀਆਂ ਚਾਹਾਂਗੇ ਤੁਹਾਨੂੰ, ਜਿਸ ਤਰ੍ਹਾਂ ਤੁਹਾਡੇ ਬਚਪਨ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਸੀ, ਅਹ ਕਿਸ ਤਰ੍ਹਾਂ ਦੀ ਜਿਹੜੀ ਸਾਡੀ ਦਿਨਚਰਿਆ ਸੀਗੀ।
ਸਾਡੀ ਬਚਪਨ 'ਚ ਤਾਂ ਬਸ ਇਹੀ ਘਰ ਦੇ ਕੰਮ ਕਰਦੇ ਹੁੰਦੇ ਸੀ।
ਹਾਂਜੀ।
ਆਪਣਾ ਜੋ ਕੁਛ ਵੀ ਆ, ਬਾਹਰ ਖੇਤਾਂ 'ਚ ਵੀ ਰੋਟੀਆਂ ਲੈ ਕੇ ਜਾਣੀਆਂ।
ਹਾਂਜੀ।
ਚਾਹਾਂ ਰੋਟੀਆਂ ਬਾਹਰ ਦਿੰਦੇ ਸੀ।
ਹੂੰ।
ਫਿਰ ਬਾਹਰ ਹੀ ਕਪਾਹਾਂ ਚੁਗਦੇ ਸੀ।
ਹਾਂਜੀ।
ਆਪਣਾ ਤੜਕੇ ਨੂੰ ਘਰ ਦਾ ਕੰਮ ਕਰਨਾ।
ਹਾਂਜੀ।
ਤੇ ਦਿਨ ਚੜ੍ਹੇ ਜਾ ਕੇ ਖੇਤਾਂ ਦੇ ਵਿੱਚ ਕਪਾਹ ਚੁਗਣੀ ਆ।
ਠੀਕ ਹੈ ਜੀ। ਕਿੰਨਾ ਕੁ ਸਮਾਂ ਜਿਹੜਾ ਤੁਹਾਨੂੰ ਕੰਮ ਕਰਨਾ ਪੈਂਦਾ ਸੀ, ਕਿੰਨਾ ਕੁ ਸਮਾਂ ਆਰਾਮ ਮਿਲਦਾ ਸੀ?
ਆਰਾਮ ਤਾਂ ਸਾਨੂੰ ਉਦੋਂ ਬਸ ਦੇਖ ਲਓ ਤੁਸੀਂ ਵੀ ਰਾਤ ਨੂੰ ਵੀ ਅੱਠ ਨੌ ਦਸ ਵੱਜ ਜਾਂਦੇ ਸੀ।
ਅੱਛਾ ਜੀ।
ਤੇ ਤੜਕੇ ਨੂੰ ਫੇਰ ਤਿੰਨ ਵਜੇ, ਸਾਢੇ ਤਿੰਨ ਅਸੀਂ ਫੇਰ ਉੱਠ ਖੜ੍ਹਦੇ ਸੀ।
ਠੀਕ ਹੈ ਜੀ।
ਬਈ ਆਪਣਾ ਤੜਕੇ ਉੱਠਣਾ, ਧਾਰਾਂ ਕੱਢਣੀਆਂ, ਧਾਰਾਂ ਫੇਰਨੀਆਂ, ਹੱਥਾਂ ਨਾਲ ਦੁੱਧ ਫੇਰਦੇ ਸੀ।
ਹਾਂਜੀ। ਹੂੰ। ਅੱਛਾ ਜੀ।
ਤੇ ਉਹ ਤੇ ਬਾਅਦ ਫੇਰ ਆਪਣਾ ਪ੍ਰਸ਼ਾਦਾ ਵੀ ਪਕਾਉਣਾ, ਦਾਲ ਪਾਣੀ ਸਾਗ ਲਾ ਲਾ ਬਣਾਉਣਾ ਆ।
ਹਾਂਜੀ। ਹਾਂਜੀ।
ਬਣਾ ਕੇ ਫੇਰ ਖੇਤਾਂ 'ਚ ਲੈ ਕੇ ਵੀ ਜਾਣਾ।
ਅੱਛਾ ਜੀ।
ਤੇ ਜਾ ਕੇ ਕਪਾਹਾਂ ਵੀ ਚੁਗਣੀਆਂ ਆ ਫਿਰ।
ਹੂੰ।
ਤੇ ਬਹੁਤ ਬਹੁਤ ਟਾਈਮ ਲੱਗ ਜਾਂਦਾ ਸੀ।
ਠੀਕ ਹੈ ਜੀ। ਫਿਰ ਵਾਪਸ ਕਦੋਂ ਆਉਂਦੇ ਸੀ? ਪੂਰਾ ਦਿਨ ਉੱਥੇ ਲਾ ਕੇ ਜੀ?
ਪੂਰਾ ਦਿਨ ਉੱਥੇ ਹੀ ਰੋਟੀਆਂ ਪਕਾ ਕੇ ਨਾਲ ਲੈ ਜਾਂਦੇ ਸੀ ਦੁਪਹਿਰ ਦੀਆਂ।
ਨਾਲ ਲੈ ਜਾਂਦੇ ਸੀ। ਠੀਕ ਹੈ ਜੀ।
ਹਾਂ, ਆਪਣਾ ਗੜਵੇ ਚੱਕਰੇ ਹੁੰਦੇ ਸੀ, ਲੱਸੀ ਲੈ ਜਾਣੀ।
ਹੂੰ। ਹਾਂਜੀ। ਠੀਕ ਹੈ ਜੀ।
ਨਾਲ ਹੀ ਪ੍ਰਸ਼ਾਦੇ ਪਕਾ ਕੇ ਲੈ ਜਾਣੇ।
ਹੂੰ।
ਤੇ ਆਪਣਾ ਸ਼ਾਮ ਤੱਕ ਦਿਨ ਛਿਪਦੇ ਤਾਈਂ ਫਿਰ ਕਪਾਹ ਚੁਗਦੇ ਸੀ।
ਅੱਛਾ ਜੀ।
ਹਾਂ।
ਫਿਰ ਉੱਥੋਂ ਆ ਕੇ ਨਹਾਉਣਾ ਧੋਣਾ?
ਆ ਕੇ ਫੇਰ ਕਰਨਾ ਉਹੀ ਨਾਲੇ ਖਾਣਾ ਪੀਣੇ ਦਾ।
ਹੂੰ। ਹੂੰ।
ਸ਼ਾਮ ਦਾ, ਰਾਤ ਨੂੰ ਆਪਣਾ ਪ੍ਰਸ਼ਾਦੇ ਵੀ ਬਣਾਉਣੇ ਆ।
ਹੂੰ।
ਤੇ ਆਪਣਾ ਦਾਲ ਪਾਣੀ ਵੀ ਬਣਾਉਣਾ ਆ।
ਠੀਕ ਹੈ ਜੀ।
ਆ ਕੇ ਬਣਾ ਕੇ ਵੀ ਕਿੰਨਾ ਕੁ ਟਾਈਮ ਫਿਰ ਦਸ ਵਜੇ ਤੋਂ ਰਹਿ ਜਾਂਦਾ ਸੌਣ ਨੂੰ।
ਹੂੰ।
ਵੀ ਬਹੁਤ ਘੱਟ ਟਾਈਮ ਉਦੋਂ ਸੌਂਦੇ, ਜਿੱਦਾਂ ਹੁਣ ਕੈਨੇਡਾ 'ਚ ਰਾਤਾਂ ਨੂੰ ਕੰਮ ਕਰਦੇ ਆ।
ਹਾਂਜੀ, ਉਹ ਕੰਮ ਕਰਦੇ ਸੀ ਉਦੋਂ।
ਉਹ ਕੰਮ ਇੱਥੇ ਸੀ ਉਦੋਂ।
ਠੀਕ ਹੈ ਜੀ।
ਛੇਵੇਂ ਮਹੀਨੇ ਕੱਚੇ ਘਰ ਹੁੰਦੇ ਸੀ।
ਹੂੰ। ਹਾਂਜੀ।
ਤੇ ਗਾਰੇ ਮਿੱਟੀਆਂ ਲਾਉਣੀਆਂ।
ਠੀਕ ਹੈ ਜੀ।
ਥੱਲਿਓਂ ਵੀ ਅੱਠਵੇਂ ਦਿਨ ਲਿਪਣਾ।
ਹੂੰ।
ਉਹ ਤੇ ਬਾਅਦ ਫਿਰ ਜਿਹੜੀ ਕਪਾਹ ਚੁੱਕ ਕੇ ਲਿਆਉਣੀ, ਉਹ ਵੀ ਘਰਾਂ 'ਚ ਹੱਥਾਂ ਨਾਲ ਵੇਲਦੇ ਸੀ।
ਅੱਛਾ ਜੀ। ਤੇ ਵੇਲਣੀ ਨਾਲ ਵੇਲਦੇ ਸੀ ਉਹਨੂੰ?
ਵੇਲਣੀ ਨਾਲ ਵੇਲ ਕੇ।
ਹਾਂਜੀ, ਵੇਲਣੀ ਕਿੱਦਾਂ ਦੀ ਹੁੰਦੀ ਸੀ ਜੀ?
ਵੇਲਣੀ ਵੀ ਇੰਨੀ ਕੁ ਉੱਚੀ ਹੁੰਦੀ ਸੀ, ਇੰਨੀ ਕੁ ਚੌੜੀ ਹੁੰਦੀ ਸੀ।
ਠੀਕ ਹੈ ਜੀ।
ਹਾਂ।
ਤੇ ਉਹਦੇ 'ਚ ਕੀ ਕੀ ਪੁਰਜੇ ਲੱਗੇ ਹੁੰਦੇ ਸੀ?
ਪਰ ਜੇ ਇੱਕ ਤਾਂ ਉਹ ਜਿਹੜੇ ਉੱਪਰ ਵ- ਵਲ ਪਾਉਂਦੇ ਸੀ, ਉਹ ਸਰੀਆ ਉਹਦਾ ਲੋਹੇ ਦਾ ਹੁੰਦਾ ਸੀ।
ਅੱਛਾ ਜੀ।
ਬਾਕੀ ਸਾਰੀ ਲੱਕੜੀ ਦੀ ਹੁੰਦੀ ਸੀ ਉਹ।
ਅੱਛਾ ਜੀ, ਲੱਕੜੀ ਕੋਈ ਖਾਸ ਹੁੰਦੀ ਸੀ ਜੀ?
ਖਾਸ ਕਿੱਕਰ ਦੀ ਲੱਕੜੀ ਵਧੀਆ ਲਾਉਂਦੇ ਸੀ।
ਅੱਛਾ ਜੀ।
ਹਾਂ।
ਠੀਕ ਹੈ।
ਮਾੜੀ ਦਾ ਤਾਂ ਉਹ ਚੱਲਦੇ ਨਹੀਂ ਸੀ ਹੁੰਦੇ ਅੱਗੇ ਸੰਦ।
ਅੱਛਾ ਜੀ।
ਪੱਕੀ ਕਿੱਕਰ ਦੇ ਲਾਉਣੇ, ਬਣਾਉਣੇ ਐਨ ਕਾਲੀ ਦੇ।
ਹੂੰ। ਠੀਕ ਹੈ ਜੀ।
ਤੇ ਉਹ ਫਿਰ ਹਿੱਲਦੇ ਵੀ ਨਾ ਸੀ ਕਈ ਕਈ ਸਾਲ।
ਹੂੰ।
ਟੁੱਟਦੇ ਵੀ ਨਾ ਸੀ।
ਫਿਰ ਉਹ ਕਿੱਦਾਂ ਕੰਮ ਕਰਦੀ ਸੀ ਜੀ?
ਉਹ ਜੇ ਇੰਨਾ ਕੁ ਜਿਹੜਾ ਮੂੰਹ ਹੁੰਦਾ ਸੀ ਉਹਦਾ, ਉਹਦੇ ਵਿੱਚ ਅਸੀਂ ਇਹ ਸੱਜੇ ਹੱਥ ਨਾਲ ਗੇੜਾ ਦੇਣਾ।
ਹਾਂਜੀ। ਅੱਛਾ ਜੀ।
ਖੱਬੇ ਨਾਲ ਉਹਦੇ ਵਿੱਚ ਇਹ ਕਪਾਹ ਥੋੜ੍ਹੀ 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 ਲਾਈ ਜਾਣੀ ਆ, ਫੁੱਟੀ ਫੁੱਟੀ ਗੁੱਠੀ ਕਰਕੇ ਗੁੱਠੇ ਹੱਥ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਬਸ ਉਹ ਜਦੋਂ ਪਿੱਛੇ ਰੂੰ ਨਿਕਲੀ ਜਾਣੀ ਆ।
ਅੱਛਾ ਜੀ।
ਵੜੇਵੇਂ ਦੋਏ ਪਾਸਿਆਂ ਦੇ ਮੋਹਰੇ ਨਿਕਲੀ ਜਾਣੇ ਆ, ਜਦ ਆਹ ਲੱਠ ਆ, ਆਹ ਸਰੀਆ ਆ ਉੱਪਰ।
ਹਾਂਜੀ। ਠੀਕ ਹੈ ਜੀ।
ਇਹਨਾਂ ਦੇ ਵਿੱਚੋਂ ਗਾਹਾਂ ਨਹੀਂ ਵੜੇਵਾਂ ਲੰਘਣਾ।
ਠੀਕ ਹੈ ਜੀ।
ਰੂੰ ਰੂੰ ਲੰਘਣੀ ਆ।
ਠੀਕ ਹੈ ਜੀ।
ਹਾਂ।
ਤੇ ਰੂੰ ਅਲੱਗ ਹੋ ਜਾਣੀ ਹੈ, ਵੜੇਵੇਂ ਅਲੱਗ।
ਰੂੰ ਪਿੱਛੇ ਚਲੇ ਜਾਣੀ ਆ, ਵੜੇਵੇਂ ਮੋਹਰੇ ਡਿੱਗੀ ਜਾਣੇ।
ਤੇ ਉਸ ਵੇਲੇ ਰੂੰ ਦਾ ਹੀ ਜ਼ਿਆਦਾ ਕੰਮ ਸੀ, ਪਹਿਲਾਂ ਕਪਾਹਾਂ ਚੁਗਣੀਆਂ।
ਹਾਂ।
ਫਿਰ ਉਸ ਤੋਂ ਬਾਅਦ ਜਿਹੜੇ ਵੜੇਵੇਂ ਨੇ ਉਹਨਾਂ ਨੂੰ ਕਿਸ ਵਰਤੋਂ ਚ ਲਿਆਉਂਦੇ ਸੀ?
ਉਹ ਆਪਾਂ ਮੱਝਾਂ ਨੂੰ ਪਾ ਦਿੰਦੇ ਸੀ।
ਅੱਛਾ ਜੀ।
ਆਪਣਿਆਂ ਦੁੱਧ ਦਿੰਦੀਆਂ ਸੀ, ਘੇ ਨਿਕਲਦੇ ਸੀ ਜ਼ਿਆਦੇ।
ਹਾਂਜੀ, ਹਾਂ। ਹੂੰ।
ਉਦੋਂ ਇਹੀ ਮੇਥਿਆਂ ਦੀ ਖੁਰਾਕ ਤਾਂ ਆਪਣੇ ਵੜੇਵਿਆਂ ਦੀ ਖੁਰਾਕ ਹੁੰਦੀ ਸੀ।
ਠੀਕ। ਹੂੰ। ਪਸ਼ੂਆਂ ਲਈ।
ਪਸ਼ੂਆਂ ਦੀ।
ਜਿਹੜੇ ਖੇਤੀ 'ਚ ਜੋਤਦੇ ਸੀ।
ਹਾਂ।
ਠੀਕ ਹੈ ਜੀ। ਤੇ ਅੱਛਾ ਜੀ।
ਬਲਦਾਂ ਨੂੰ ਚਾਰ ਲੈਂਦੇ ਸੀ। ਹਾਂ, ਘੇ ਵੀ ਚਾਰਦੇ ਸੀ ਬਲਦਾਂ ਨੂੰ ਤਾਂ ਤਾਂ ਚਲਾਉਂਦੇ ਸੀ ਉਹਨਾਂ ਨੂੰ, ਕਿਹੜਾ ਸਾਰਾ ਦਿਨ ਚੱਲਣੇ ਸੌਖੇ ਸੀ।
ਅੱਛਾ ਜੀ। ਠੀਕ ਹੈ ਜੀ।
ਹਲਾਂ 'ਚ ਵੀ ਬਲਦਾਂ ਨੇ ਚੱਲਣਾ।
ਹਾਂਜੀ।
ਫੇਰ ਉਹਨਾਂ ਨੇ ਖੂਹਾਂ 'ਚ ਵੀ ਚੱਲਣਾ।
ਹੂੰ।
ਤਾਂ
ਜਿਸ ਤਰ੍ਹਾਂ ਬੰਦਿਆਂ ਦੀ ਖੁਰਾਕ ਦਾ ਧਿਆਨ ਰੱਖਿਆ ਜਾਂਦਾ ਸੀ, ਉਦਾਂ ਹੀ ਪਸ਼ੂਆਂ ਦੀ ਖੁਰਾਕ ਦਾ।
ਉੱਦਾਂ ਹੀ ਪਸ਼ੂਆਂ ਦੀ ਵੱਧ ਦੇਣੀ ਪੈਂਦੀ ਸੀ ਉਹਨਾਂ ਨੂੰ ਤਾਂ ਸਿਆਲ ਨੂੰ ਦਰੜ ਕਢਾ ਕੇ ਅਲਸੀਆਂ ਦੇ, ਅਲਸੀ ਪਿਹਾ ਕੇ ਤਾਂ ਗੁੜ ਪਾ ਪਾ ਕੇ ਬਲਦਾਂ ਨੂੰ ਪੇੜੀਆਂ ਕਰਕੇ ਚਾਰਦੇ ਸੀ।
ਠੀਕ ਹੈ। ਹੂੰ। ਹਾਂਜੀ। ਹਾਂਜੀ। ਰਾਤ ਨੂੰ ਪੇੜੀਆਂ ਦੇਣੀਆਂ ਜ਼ਰੂਰ।
ਹਾਂ, ਰਾਤ ਨੂੰ ਪੇੜੀਆਂ ਜ਼ਰੂਰ ਦੇਣੀਆਂ ਉਹਨਾਂ ਨੂੰ।
ਠੀਕ ਹੈ ਜੀ।
ਹਾਂ, ਇੱਦਾਂ।
ਤੇ ਜਿਹੜਾ ਪਿਆਰ ਦੇਣਾ ਉਹ ਵੱਖਰਾ ਦੇਣਾ।
ਉਹ ਤਾਂ ਫਿਰ ਕੱਪੜਾ ਫੇਰ ਕੇ ਝਾੜਦੇ ਸੀ।
ਅੱਛਾ ਜੀ।
ਹਾਂ, ਪਸ਼ੂਆਂ ਨੂੰ ਕਹਿਣਾ ਵੀ ਇਹਨਾਂ ਦਾ ਗਰਦਾ ਉੱਤਰ ਜਾਵੇ, ਲੜੇ ਨਾ ਇਹਨਾਂ ਦੇ।
ਹੂੰ। ਹੂੰ ਹੂੰ ਹੂੰ।
ਏਦਾਂ ਕੱਪੜਾ ਫੇਰਨਾ, ਬਹੁਤੇ ਖਰਖਰੇ ਰੱਖੇ ਹੋਏ ਸੀ ਜ਼ਿਆਦੇ।
ਹੂੰ ਹੂੰ ਹੂੰ।
ਉਹਨਾਂ ਨੇ ਫੇਰ ਕੇ ਝਾੜ ਕੇ ਉਹਨਾਂ ਨੂੰ, ਤਾਂ ਉਹਨਾਂ ਨੂੰ ਆਰਾਮ ਆਉਂਦਾ ਸੀ ਵਿਚਾਰਿਆਂ ਨੂੰ।
ਠੀਕ। ਰਾਤ ਨੂੰ ਆਰਾਮ ਦਵਾ ਦੇਣਾ ਤੇ ਸਵੇਰੇ ਫੇਰ ਜੋਤ ਲੈਣਾ।
ਸਵੇਰੇ ਫੇਰ ਜੋੜ ਦੇਣੇ ਆ।
ਹੂੰ।
ਹਾਂ, ਤੜਕੇ ਤੋਂ ਜਾ।
ਤੇ ਸਵੇਰ ਦਾ ਸਮਾਂ ਉਹ ਵੀ ਅਹ, ਅੰਮ੍ਰਿਤ ਵੇਲੇ ਦਾ, ਜਲਦੀ ਦਾ।
ਉਹ ਆਪਣਾ ਤੜਕੇ ਤੋਂ ਹਲ ਜੋੜਦੇ ਸੀ, ਤੜਕੇ ਤੇ ਹੀ ਖੂਹ ਜੋੜਦੇ ਸੀ, ਤਿੰਨ ਵਜੇ, ਚਾਰ ਵਜੇ ਜਾ ਕੇ ਆਪਣਾ ਬਲਦ ਜੋੜ ਦੇਣੇ ਆ।
ਹੂੰ। ਠੀਕ ਹੈ।
ਉਹਨਾਂ ਨੂੰ ਦੁਪਹਿਰ ਨੂੰ ਫਿਰ ਬਾਰਾਂ ਕੁ ਵਜੇ ਛੱਡ ਕੇ, ਬਸ ਇੱਕ ਲਾ ਲਾ, ਬਾਰਾਂ ਲਾ ਲਾ, ਉਸ ਵੇਲੇ ਛੱਡ ਕੇ ਫਿਰ ਨਾਲ ਉਹਨਾਂ ਨੂੰ ਕੱਖ ਪੱਠਾ ਖਿਲਾਉਣਾ, ਨਾਲੇ ਆਰਾਮ ਦਵਾਉਣਾ।
ਹੂੰ। ਹਾਂਜੀ। ਠੀਕ ਹੈ ਜੀ। ਆਰਾਮ, ਠੀਕ ਹੈ ਜੀ।
ਹਾਂ, ਦੂਜੇ ਵੇਲੇ ਫੇਰ ਜੋੜ ਦੇਣੇ ਆ।
ਅੱਛਾ ਜੀ।
ਫੇਰ ਆਪਣਾ ਅੱਠ ਸੱਤ ਵਜੇ ਤਾਈਂ ਚਲਾਉਣੇ ਆ, ਸ਼ਾਮ ਨੂੰ ਰਾਤ ਤੱਕ।
ਹੂੰ। ਠੀਕ ਹੈ, ਫੇਰ ਘਰੇ ਲੈ ਕੇ ਆਉਣੇ ਆ।
ਫੇਰ ਘਰ ਲੈ ਕੇ ਆਉਂਦੇ ਸੀ।
ਠੀਕ ਹੈ।
ਹਾਂ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਕਪਾਹ ਜਿਹੜੀ ਤੁਸੀਂ ਚੁਗਦੇ ਸੀ, ਤੇ ਉਸ ਵੇਲੇ ਦਾ ਪਹਿਰਾਵਾ ਕੀ ਸੀਗਾ?
ਉਸ ਵੇਲੇ ਦਾ ਪਹਿਰਾਵਾ ਖੱਦਰ ਬਣਵਾਉਂਦੇ ਸੀ ਖੱਡੀਆਂ ਤੇ, ਜਲਾਹੇ ਹੁੰਦੇ ਸੀ ਬੁਣਨ ਵਾਲੇ।
ਹੂੰ। ਅੱਛਾ ਜੀ। ਠੀਕ ਹੈ ਜੀ।
ਉਹ ਖੱਦਰ ਦੇ ਕੱਪੜੇ ਪਾਉਂਦੇ ਸੀ।
ਠੀਕ, ਆਪ ਵੀ ਸਾਰੇ?
ਹਾਂ, ਸਾਰੇ ਹੀ ਪਾ- ਜਨਾਨੀਆਂ ਵੀ ਪਾਉਂਦੀਆਂ ਸੀ ਉਦੋਂ।
ਜਨਾਨੀਆਂ ਵੀ, ਪੁਰਸ਼ ਵੀ ਸਾਰੇ? ਅੱਛਾ ਜੀ।
ਪਰ ਸਾਡੇ ਸਮੇਂ 'ਚ ਥੋੜ੍ਹੇ ਜਿਹੇ ਘੱਟ ਗਏ ਸੀ।
ਅੱਛਾ ਜੀ।
ਉਦੋਂ ਪਹਿਲਾਂ ਬਿਲਕੁਲ ਹੀ ਖੱਦਰ ਸੀ ਸਾਰਾ, ਕਹਿੰਦੇ ਪਰਨੇ ਵੀ ਬੰਦੇ ਬੰਨ੍ਹਦੇ ਸੀ।
ਖੱਦਰ ਦੇ ਹੀ।
ਖੱਦਰ ਦੇ ਹੀ।
ਅੱਛਾ ਜੀ।
ਹਾਂ।
ਤੇ ਖੱਦਰ ਵੀ ਘਰੇ ਬੁਣਿਆ ਜਾਂਦਾ ਸੀ?
ਖੱਦਰ ਘਰ ਤਾਂ ਬੁਣ ਹੋ ਜਾਂਦਾ ਸੀ, ਪਰ ਬੁਣਨ ਦਾ ਟਾਈਮ ਹੀ ਨਾ ਸੀ।
ਹਾਂ, ਠੀਕ।
ਟਾਈਮ ਨਾ ਸੀ ਮਿਲਦਾ।
ਅੱਛਾ ਜੀ।
ਫਿਰ ਉਸ ਕਪਾਹ ਨੂੰ ਜਿਹੜੀ ਵੇਲਣੀ ਆ, ਉਸ ਰੂੰ ਨੂੰ ਕਰਾ ਕੇ ਫਿਰ ਕੱਤਣਾ ਵੀ।
ਹਾਂਜੀ। ਠੀਕ ਹੈ ਜੀ।
ਹਾਂ, ਚਰਖੇ ਥਾਣੀ ਕੱਤ ਕੇ ਫਿਰ ਉਹ ਟੇਰਨੀ।
ਹੂੰ।
ਟੇਰ ਕੇ ਗਲੋਟੇ ਫਿਰ ਉਹਦੇ ਐਟੀਆਂ ਬਣਾ ਕੇ ਉਹਨੂੰ ਫਿਰ ਬੁਣਨਾ ਦੇ ਦੇਣਾ ਜਨਾਇਆਂ ਨੂੰ।
ਹਾਂਜੀ। ਅੱਛਾ ਜੀ।
ਬੁਣਨਾ ਦੇ ਕੇ ਫਿਰ ਉਹਨਾਂ ਨੂੰ ਕਹਿਣਾ, ਭਾਈ ਇਹਦੀਆਂ ਚਾਦਰਾਂ ਬਣਾ ਦਿਓ, ਇਹਦੀਆਂ ਖੇਸੀਆਂ ਬਣਾ ਦਿਓ।
ਅੱਛਾ ਜੀ। ਠੀਕ ਹੈ ਜੀ, ਸਾਰਾ ਦਰਮਦਾਰ ਜਾਣੀ ਕਿ ਆਪਣਾ ਕਪਾਹ ਤੇ ਖੜਾ ਸੀ।
ਕਪਾਹ ਤੇ ਸੀ ਸਾਰਾ।
ਠੀਕ ਹੈ ਜੀ। ਫਿਰ ਹਾਂਜੀ, ਦੇ- ਦਰੀਆਂ ਹੋ ਗਈਆਂ, ਖੇਸੇ ਹੋ ਗਈਆਂ।
ਹਾਂ। ਦਰੀਆਂ ਸਾਰਾ ਕੁਛ, ਇਹ ਝੋਲੇ ਵੀ ਬਣਾਉਂਦੇ ਸੀ ਦੇ ਰੂੰ ਦੇ ਹੀ ਬਸ।
ਹੂੰ ਹੂੰ।
ਹਾਂ।
ਠੀਕ ਹੈ ਜੀ।
ਵੀ
ਫਿਰ ਉਹਨਾਂ ਨੂੰ ਰੰਗ ਵੀ ਕਰਦੇ ਸੀ ਆਪਣੀ ਮਨਪਸੰਦ ਦਾ, ਉਹ ਵੀ ਆਪ ਕਰਦੇ ਸੀ ਜਾਂ ਕਰਵਾਉਂਦੇ ਸੀ ਬਾਹਰੋਂ?
ਰੰਗ ਆਪ ਕਰਦੇ ਸੀ।
ਅੱਛਾ ਜੀ।
ਰੰਗ ਮੁੱਲ ਲਿਆਉਣੇ ਆ ਦੋ ਤਿੰਨ ਚਾਰ।
ਅੱਛਾ ਜੀ, ਕਿੱਦਾਂ ਦਿੰਦੇ ਸੀ ਜੀ ਰੰਗ?
ਉਹਨਾਂ ਨੂੰ ਉਬਾਲ ਲੈਂਦੇ ਸੀ।
ਠੀਕ ਹੈ ਜੀ।
ਪਤੀਲੇ ਦੇ ਵਿੱਚ ਪਾ ਕੇ।
ਅ ਠੀਕ ਹੈ ਜੀ।
ਵਿੱਚ ਉਹਦੇ ਫਟਕੜੀ ਪਾ ਦੇਣੀ ਆ।
ਹੂੰ।
ਜਾਂ ਫਿਰ ਉਹਦੇ ਵਿੱਚ ਜੇ ਜ਼ਿਆਦਾ ਪਕਾਉਣਾ ਹੁੰਦਾ ਸੀ ਤਾਂ ਕਿੱਕਰ ਦਾ ਕਸ ਪਾ ਦਿੰਦੇ ਸੀ।
ਅੱਛਾ ਜੀ, ਉਹਦੇ ਨਾਲ ਵਧੀਆ ਪੱਕ ਜਾਂਦਾ ਸੀ।
ਵਧੀਆ ਪੱਕਦਾ ਸੀ ਵੀ ਰੰਗ ਬਾਹਲਾ ਕੱਚਾ ਨਾ ਰਹੇ।
ਠੀਕ ਹੈ ਜੀ।
ਬਸ ਫਿਰ ਉਹ ਵੱਖਰਾ ਵੱਖਰਾ ਰੰਗ ਉਬਾਲ ਉਬਾਲ ਕੇ ਉਹਨਾਂ ਨੂੰ ਮਾਂਜ ਕੇ ਪਤੀਲਾ ਧੋ ਲੈਣਾ।
ਹੂੰ। ਹਾਂਜੀ।
ਤੇ ਫਿਰ ਦੂਜਾ ਰੰਗ ਫੇਰ ਉਬਾਲਣਾ।
ਠੀਕ ਹੈ ਜੀ।
ਫੇਰ ਰੰਗ ਰੰਗ ਕੇ ਫਿਰ ਉਹਨਾਂ ਨੂੰ ਸੁਕਾਉਂਦੇ ਸੀ।
ਅੱਛਾ ਜੀ।
ਸੁਕਾ ਕੇ ਜਿਹੜਾ ਪਾ ਦੇਣਾ ਫਟਕੜੀ ਦਾ ਜਾਂ ਇਹਦਾ ਕਿੱਕਰ ਦੇ ਕਸ ਦਾ, ਇਹ ਫਿਰ ਦੁਬਾਰੇ ਦਿੰਦੇ ਸੀ ਸੁਕਾ ਕੇ।
ਹਾਂਜੀ। ਮਤਲਬ ਕਿ ਰੰਗ ਹੋਰ ਪੱਕਾ ਹੋ ਜਾਵੇ।
ਰੰਗ ਪੱਕਾ ਹੋ ਜਾਵੇ।
ਠੀਕ ਹੈ ਜੀ।
ਹਾਂ।
ਉਸ ਤੋਂ ਬਾਅਦ ਦਾਜ ਦਹੇਜ ਦੇ ਵਿੱਚ ਵੀ ਇਹੀ ਚੀਜ਼ਾਂ ਤਿਆਰ ਕਰੀਆਂ ਜਾਂਦੀਆਂ, ਦਰੀ, ਦੋੜਾ ਹੋ ਗਿਆ, ਖੇਸੀਆਂ ਹੋ।
ਇਹੀ ਕੁਛ ਕਰਦੇ ਸੀ ਉਦੋਂ ਤਾਂ।
ਠੀਕ ਹੈ ਜੀ।
ਹਾਂ।
ਤੇ ਉਹ ਆਪ ਬੁਣ ਲੈਂਦੇ ਸੀ ਘਰੇ?
ਨਹੀਂ, ਉਦੋਂ ਨਾ ਸੀ ਬੁਣਦੇ।
ਠੀਕ ਹੈ ਜੀ।
ਉਹ ਤਾਂ ਜਲਾਹੇ ਬੁਣਦੇ ਸੀ।
ਅੱਛਾ ਜੀ।
ਹਾਂ, ਇਹ ਤਾਂ ਫਿਰ ਬਾਅਦ ਵਿੱਚ ਚੱਲੇ ਆ, ਸਾਡੀ ਸੁਰਤ ਤੋਂ ਬਾਅਦ ਆਪ ਬੁਣਨੇ ਚੱਲੇ ਆ।
ਹੂੰ। ਅੱਛਾ ਜੀ।
ਫਿਰ ਅਸੀਂ ਬੁਣੇ ਵੀ ਆ।
ਹੂੰ।
ਹਾਂ, ਬਹੁਤ ਸਾਡੀਆਂ ਕੁੜੀਆਂ ਨੇ ਬੁਣੇ ਆ ਨਾਲ।
ਅੱਛਾ, ਆਪ ਬੁਣੇ ਤੁਸੀਂ?
ਆਪ ਬੁਣੇ ਆ। ਫਿਰ ਉਹ ਰੰਗ ਕੇ ਸੂਤ ਫਿਰ ਦਰੀਆਂ ਬਣਾਉਣੀਆਂ।
ਠੀਕ ਹੈ ਜੀ। ਹੂੰ।
ਫਿਰ ਕਹਿਣਾ ਇਹਦੇ ਵਿੱਚ ਰੰਗ ਬਰੰਗੇ, ਤੈਨੂੰ ਪਤਾ, ਨਮੂਨੇ ਪਾ ਲਓ।
ਪਾ ਦੇਣੇ, ਹਾਂਜੀ।
ਹਾਂ, ਆਹ ਇਹ ਹਿਸਾਬ ਚੱਲਦਾ ਸੀ ਉਦੋਂ ਕਪਾਹ ਦਾ।
ਹੂੰ। ਤੇ ਅਹ, ਜਿਸ ਤਰ੍ਹਾਂ ਪਰਿਵਾਰ ਨੇ ਜਿਹੜੇ ਉਸ ਵੇਲੇ ਉਹ ਵੱਡੇ ਹੁੰਦੇ ਸੀ ਅੱਜ ਦੇ ਸਮੇਂ ਨਾਲ।
ਅੱਜ ਦੇ ਸਮੇਂ ਨਾਲੋਂ ਤਾਂ ਬਹੁਤ ਜ਼ਿਆਦੇ ਵੱਡੇ ਸੀ।
ਹਾਂ, ਕਿੱਡੇ ਕਿੱਡੇ ਕੁ ਵੱਡੇ ਹੁੰਦੇ ਸੀ ਪਰਿਵਾਰ, ਓਨਾ ਹੀ ਫਾਇਦਾ ਵੀ ਹੁੰਦਾ ਸੀ ਉਹਨਾਂ ਨੂੰ ਵੱਡੇ ਪਰਿਵਾਰਾਂ ਦਾ।
ਫਾਇਦਾ ਬਥੇਰਾ ਹੁੰਦਾ ਸੀ। ਜੇ ਹੁਣ ਇਕੱਲਾ ਬੰਦਾ ਆ,
ਹੂੰ। ਹਾਂਜੀ।
ਉਹ ਇਕੱਲੇ ਨੂੰ ਤਾਂ ਕੋਈ ਭਰੀ ਵੀ ਨਹੀਂ ਚੁਕਾਉਂਦਾ।
ਹਾਂ, ਬਿਲਕੁਲ।
ਤੇ ਅੱਗੇ ਹੱਥਾਂ ਦੇ ਸਾਰੇ ਕੰਮ ਸੀ ਬੰਦਿਆਂ ਦੇ ਵੀ।
ਹਾਂਜੀ।
ਉਹ ਫਿਰ ਜੇ ਪੰਜ ਸੱਤ ਹੁੰਦੇ ਸੀ, ਕਿਸੇ ਨੇ ਸੁਹਾਗਾ ਦਿੰਦੇ ਆ, ਕੋਈ ਮਿਰਚਾਂ ਗੁੱਡਦਾ ਆ, ਕੋਈ ਕਪਾਹ ਗੁੱਡਦਾ ਆ, ਫਿਰ ਉਹ ਤਾਂ ਪੰਜ ਸੱਤ ਬੰਦੇ ਕੰਮ ਚੱਕ ਲੈਂਦੇ ਸੀ।
ਹੂੰ। ਹੂੰ। ਹਾਂਜੀ। ਚਾਹੀਦੇ ਸੀ, ਹਾਂ, ਜੇ ਪਰਿਵਾਰ ਦੇ ਹੀ ਆ ਤਾਂ ਘਰੇ ਹੱਥੋਂ ਹੱਥ ਕੰਮ ਚੱਕ ਲੈਣਾ।
ਹਾਂ, ਹੱਥੋਂ ਹੱਥੀ ਖਲ ਹਲ ਵੀ ਆਪ ਚਲਾਉਂਦੇ ਸੀ।
ਹਾਂ। ਹੂੰ।
ਉਦੋਂ ਕਿਹੜਾ ਟਰੈਕਟਰ ਸੀਗੇ।
ਹਾਂ, ਪਰ ਜਿਸ ਤਰ੍ਹਾਂ ਅ, ਉਹਨਾਂ ਦੇ ਕੰਮ ਬਹੁਤ ਸੀਗੇ ਹੱਥੀਂ, ਤਾਂ ਬੀਬੀਆਂ ਵੀ ਘਰ ਬਹੁਤ ਕੰਮ ਸਾਂਭਦੀਆਂ ਸੀ।
ਉਹਨਾਂ ਦਾ ਵੀ ਆਹੀ ਕੁਛ ਸੀ।
ਹਾਂ।
ਬੀਬੀਆਂ ਨੇ ਵੀ ਕੱਚੇ ਘਰ ਹੁੰਦੇ ਸੀ, ਉਹਨਾਂ ਨੇ ਛੇਵੇਂ ਮਹੀਨੇ ਉਹਨੂੰ ਗਾਰਾ ਨਾਲ ਲਿਪਣਾ, ਫਿਰ ਤਲੀਆਂ ਦੇਣੀਆਂ, ਅੰਦਰ ਤੋਈਆਂ ਦੇਣੀਆਂ, ਅੱਠਵੇਂ ਦਿਨ ਤਾਂ ਪੱਕਾ ਹੀ ਲਿਪਣਾ ਥੱਲਿਓਂ ਪੈਂਦਾ ਸੀ।
ਹੂੰ। ਹੂੰ। ਠੀਕ ਹੈ ਜੀ।
ਹਾਂ, ਹੁਣ ਵਾਲੇ ਪੱਕੇ ਤਾਂ ਹੈ ਹੀ ਨਹੀਂ, ਵੀ ਨਹੀਂ ਮਿੱਟੀ ਉੱਠਣ ਲੱਗ ਪੈਂਦੀ ਸੀ।
ਹੂੰ। ਹਾਂਜੀ।
ਹਮ, ਜੇ
ਤੇ ਤੁਹਾਨੂੰ ਸੁੱਖ ਤੁਸੀਂ ਉਹ ਵੀ ਦੇਖੇ ਨੇ ਤੇ ਇਹ ਵੀ ਦੇਖੇ ਨੇ, ਹੁਣ ਪੱਕੇ ਵੀ ਦੇਖ ਲਏ।
ਪੱਕੇ ਵੀ ਦੇਖ।
ਤੁਹਾਨੂੰ ਜ਼ਿਆਦਾ ਵਧੀਆ ਕਿਹੜੇ ਲੱਗਦੇ ਸੀ, ਉਹ ਜਾਂ ਇਹ?
ਸਾਨੂੰ ਤਾਂ ਅਸਲ ਜੇ ਸੱਚੀ ਪੁੱਛੇ, ਸਾਰਿਆਂ ਦੀ ਗੱਲ ਨਹੀਂ ਹੈ, ਪਰ ਆਪਣੇ ਮਨ ਦੀ ਕਰਦੀ ਹਾਂ ਮੈਂ, ਵੀ ਸਾਨੂੰ ਉਹ ਪਿਆਰੇ ਲੱਗਦੇ ਸੀ।
ਹਾਂਜੀ। ਹਾਂ, ਤੁਹਾਡੇ ਆਪਣੇ ਮਨ ਦੀ ਕੀ ਹੈ? ਅੱਛਾ ਜੀ।
ਉਹ ਇਹਨਾਂ ਨਾਲੋਂ ਠੰਡੇ ਹੁੰਦੇ ਸੀ।
ਠੀਕ ਹੈ ਜੀ।
ਗਰਮੀਆਂ ਨੂੰ ਪੱਖੇ ਹੁੰਦੇ ਨਾ ਸੀ ਉਦੋਂ।
ਹੂੰ। ਹਾਂਜੀ। ਹੂੰ।
ਹੁਣ ਤਾਂ ਕੂਲਰ ਪੱਖੇ ਚੱਲ ਪਏ ਆ, ਫੇਰ ਵੀ ਉਹ ਠੰਡ ਨਹੀਂ ਪੈਂਦੀ ਉਦੋਂ ਸੀ।
ਹਾਂ, ਫੇਰ ਵੀ ਠੰਡਕ ਨਹੀਂ ਆਉਂਦੀ। ਹਾਂ, ਜਿਹੜੀ ਉਦੋਂ ਸੀ। ਹੂੰ।
ਤੇ ਸਾਡਾ ਤਾਂ ਅਸਲੀ ਮੇਰਾ ਤਾਂ ਮਨ ਹੁਣ ਤੱਕ ਵੀ ਮੇਰੇ ਕੱਚੇ ਘਰ 'ਚ ਜਾ ਕੇ ਲੱਗਦਾ ਸੀ, ਭਾਵੇਂ ਪੱਕਾ ਹੀ ਬਦਲ ਲਿਆ ਉਹ, ਫੇਰ ਵੀ ਉੱਥੇ ਮਨ ਜ਼ਿਆਦਾ ਲੱਗਦਾ ਸੀ।
ਅੱਛਾ। ਹਾਂ ਹਾਂ ਹਾਂ। ਬਿਲਕੁਲ ਜੀ।
ਹਾਂ, ਜਿਹੜਾ ਕੋਈ ਪ੍ਰਾਹੁਣਾ ਆਉਂਦਾ ਸੀ, ਦੋ ਦਰਵਾਜ਼ੇ ਸੀ, ਕਹਿਣਾ ਵੀ ਤੁਹਾਡਾ ਤਾਂ ਘਰ ਚਿੜੀ ਆ, ਚਿੜੀਆਂ ਵੀ ਬੜੀਆਂ ਆਉਂਦੀਆਂ ਸੀ, ਘਰਨੇ ਕੱਢਦੀਆਂ ਹੀ ਰਹਿੰਦੀਆਂ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂ, ਇਹ ਕੱਚੇ ਘਰਾਂ ਦਾ ਫਰਕ ਸੀ, ਚਿੜੀਆਂ ਬਹੁਤ ਆਉਂਦੀਆਂ ਸੀ, ਅੱਜ ਕੱਲ੍ਹ ਘੱਟ ਗਈਆਂ।
ਕੱਚੇ ਘਰਾਂ ਦਾ ਵੀ ਸੀ, ਆਲ੍ਹਣੇ ਪਾਉਣੇ ਮਿਲ ਜਾਂਦੇ ਸੀ ਉਹਨਾਂ ਨੂੰ, ਜਗ੍ਹਾ ਮਿਲ ਜਾਂਦੀ ਸੀ।
ਹੂੰ, ਜਗ੍ਹਾ ਮਿਲ ਜਾਂਦੀ ਸੀ।
ਹੁਣ ਜਗ੍ਹਾ ਨਹੀਂ ਮਿਲਦੀ ਉਹਨਾਂ ਨੂੰ, ਜਾਨਵਰ ਵੀ ਘੱਟ ਗਏ ਆ।
ਹੂੰ। ਹੂੰ। ਹੂੰ।
ਤਾਂ ਇਹ ਹਿਸਾਬ ਕਿਤਾਬ ਸੀ ਉਦੋਂ ਵੀ ਉਹ ਤਾਂ ਠ ਗਰਮੀਆਂ ਨੂੰ ਠੰਡੇ ਰਹਿੰਦੇ ਸੀ ਕੱਚੇ ਕਰਕੇ, ਤੇ ਸਿਆਲ ਨੂੰ ਨਿੱਘੇ ਰਹਿੰਦੇ ਸੀ।
ਹਾਂ, ਬਿਲਕੁਲ ਜੀ। ਹੂੰ। ਹੂੰ। ਹਾਂ, ਜਿਵੇਂ ਹੁਣ ਸਹੂਲਤ ਬਹੁਤ ਵੱਧ ਗਈ, ਉਦੋਂ ਤੁਸੀਂ ਕਹਿੰਦੇ ਹੋ ਵੀ ਕੰਮ ਵੀ ਇੰਨਾ ਕਰਨਾ ਪੈਂਦਾ ਸੀ, ਪਰ ਫੇਰ ਵੀ ਤੁਹਾਡਾ ਉਹਨਾਂ 'ਚ ਦਿਲ ਲੱਗਦਾ ਸੀ।
ਉਹਨਾਂ 'ਚ ਲੱਗਦਾ ਸੀ। ਹਾਂ, ਸੱਚੀ ਗੱਲ ਆ।
ਹਾਂ, ਠੀਕ ਹੈ ਜੀ। ਤੇ ਕਪਾਹ ਤੋਂ ਹੀ ਅ, ਬਹੁਤ ਚੀਜ਼ਾਂ ਜਿਹੜੀਆਂ ਬਣਾਈਆਂ ਜਾਂਦੀਆਂ ਆਪਣੇ ਪਹਿਨਣ ਲਈ, ਆਪਣੇ ਜਿਸ ਤਰ੍ਹਾਂ ਸੌਣ ਲਈ ਬਿਸਤਰ ਹੋ ਗਏ, ਜਿਸ ਤਰ੍ਹਾਂ ਤੁਸੀਂ ਦਰੀ ਦੋੜਾ ਦੱਸ।
ਸਾਰਾ ਕੁਛ ਹੀ, ਰਜਾਈਆਂ ਵੀ ਉਹਦੀਆਂ ਹੀ ਬਣਦੀਆਂ ਸੀ ਬਣਦੀਆਂ ਸੀ।
ਕਪਾਹ ਦੀਆਂ ਹੀ ਬਣਦੀਆਂ। ਹੂੰ।
ਜਿਹੜੇ ਹੇਠਾਂ ਆਪਾਂ ਗਦੈਲੇ ਕਹਿੰਦੇ ਆ, ਉਹ ਵੀ ਉਹਦੇ ਹੀ ਭਰਾਉਂਦੇ ਸੀ।
ਹਾਂਜੀ। ਹੂੰ।
ਖੱਦਰ ਦਾ ਸਮਾਗ ਸੀ ਕੇ ਟੰਗ ਕੇ ਤੇ ਰੂੰ ਦੇ ਭਰਾਉਣੇ ਆ ਉਹਦੇ।
ਹੂੰ। ਹਾਂਜੀ। ਹੂੰ।
ਮੈਂ ਵੇਲਣੀ ਵਾਲੇ ਨੂੰ ਪੁੱਛਿਆ, ਮੈਂ ਕਿਹਾ ਜਿਹੜੀ ਅੱਗੇ ਕਪਾਹ ਹੁੰਦੀ ਸੀ, ਰੂੰ ਹੁੰਦੀ ਸੀ, ਵੀ ਇਹ ਕਰੈਕਸਰਾਂ ਕਰਕੇ ਬਦਲੀ ਆ ਕਿ ਹੋਰ ਕਾਸੇ ਦੀ?
ਹਾਂਜੀ। ਹਾਂਜੀ।
ਦਾ ਕਰੈਸਰਾਂ ਦਾ ਨਹੀਂ, ਉਹ ਰੂੰ ਕਹਿੰਦਾ ਮਹਿੰਗੀ ਬਹੁਤ ਆ, ਉਹ ਢਾਈ ਸੌ ਨੂੰ ਅੱਜ।
ਹਾਂਜੀ। ਬਿਲਕੁਲ।
ਕਈ ਸਾਲ ਹੋ ਗਏ ਉਦੋਂ।
ਬਿਲਕੁਲ।
ਤਾਂ ਸੁੱਖ ਨਾਲ ਉਹਦਾ ਸਤਾਰਾਂ ਸਾਲ ਦਾ ਮੁੰਡਾ ਵੀ ਹੋ ਗਿਆ।
ਹੂੰ, ਠੀਕ ਹੈ ਜੀ।
ਹਾਂ, ਬਸ ਉਦੋਂ ਦੀ ਗੱਲ ਆ ਇਹ।
ਉਦੋਂ ਦੀ ਗੱਲ ਹੈ। ਹਾਂ, ਤੇ ਆਪਣਾ ਪਹਿਰਾਵਾ ਜਿਸ ਤਰ੍ਹਾਂ ਸੀ, ਸੂਟ ਸਲਵਾਰ ਹੀ ਸੀ ਉਦੋਂ ਜਾਂ ਘੱਗਰੇ ਵੀ ਪਾਉਂਦੇ ਸੀ?
ਅਸੀਂ ਤਾਂ ਘੱਗਰੇ ਇੱਥੇ ਵੀ ਪਾਏ ਆ, ਪੇਕੀ ਵੀ ਦੇਖੇ ਆ।
ਅੱਛਾ ਜੀ। ਠੀਕ ਹੈ ਜੀ।
ਹਾਂ,
ਮਤਲਬ ਕਿ ਅ, ਆਮ ਹੁੰਦੇ ਸੀ।
ਆਵੇਂ ਪੈਂਦੇ ਸੀ।
ਅੱਛਾ ਜੀ।
ਹਾਂ, ਕੋਈ ਨਾ ਸੀ ਬਾਹਰ ਅੰਦਰ, ਬੁੜੀਆਂ ਦਿਨ ਨੂੰ ਚੱਜ ਨਾਲ ਜਾਂਦੀ ਨਾ ਸੀ ਕੋਈ, ਸ਼ਾਮ ਨੂੰ ਜਾਣਾ ਹਨੇਰੇ ਹੋਏ।
ਹੂੰ। ਹਾਂ, ਬਿਲਕੁਲ ਜੀ।
ਹਾਂ।
ਦੇਖੋ, ਇਹ ਵੀ ਇੱਕ ਸਮਾਂ ਸੀਗਾ ਤੇ ਆਪਣੇ ਕੰਮਕਾਰਾਂ ਵੱਲ ਧਿਆਨ ਦੇਣਾ ਤੇ ਇੱਕ ਇੱਕ ਤਰ੍ਹਾਂ ਦੀ ਸ਼ਰਮ ਲਾ ਲਓ, ਉਹ ਸ਼ਰਮ ਸੀ।
ਹਾਂ, ਜਿਹੜੀ ਕੋਈ ਦਿਨੇ ਕਿਤੇ ਚਲੀ ਜਾਵੇ ਤਾਂ ਉਹਦੀ ਵਿਚਾਰ ਬਹੁਤ ਕਰਦੇ ਸੀ।
ਹੈ ਨਾ ਜੀ? ਹੂੰ।
ਹਾਂ, ਗਾਹਾਂ ਗਾਹਾਂ ਫਰਕ ਪੈ ਗਿਆ ਸੀ ਨਾ ਪੜ੍ਹੀਆਂ ਲਿਖੀਆਂ ਦਾ।
ਠੀਕ। ਹਾਂਜੀ, ਬਿਲਕੁਲ।
ਕਹਿਣਾ ਗੜਵੀ ਲੈ, ਕਹਿਣਾ ਇਹਨੂੰ ਸ਼ਰਮ ਨਹੀਂ ਆਉਂਦੀ ਹੈ, ਬੰਦੇ ਬੈਠੇ ਆ ਬਾਹਰ, ਸ਼ਾਮ ਨੂੰ ਨਹੀਂ ਇਹ ਜਾ ਸਕਦੀ, ਇਹ ਤੜਕੇ ਤੇ ਨਹੀਂ ਜਾ ਸਕਦੀ।
ਹੂੰ। ਅੱਛਾ ਜੀ। ਤੇ ਘੱਗਰੇ ਮਤਲਬ ਕਿ ਆਮ ਬਾਹਰ ਪਾਉਂਦੇ ਸੀ ਜਾਂ ਆਮ ਘਰਾਂ 'ਚ ਵੀ ਪਾਉਂਦੇ ਸੀ?
<laughs> ਘਰਾਂ 'ਚ ਨਾ ਸੀ ਪਾਉਂਦੇ।
ਅੱਛਾ ਜੀ, ਜਦੋਂ ਕਿਤੇ ਬਾਹਰ ਜਾਣਾ।
ਜਦੋਂ ਬਾਹਰ ਖੇਤਾਂ ਨੂੰ ਜਾਣਾ ਜਾਂ ਆਪਾਂ ਕਿਤੇ ਮਕਾਨ ਕਾਣ ਲੋਕ ਜਾਂਦੇ ਸੀ, ਜਿੱਦਾਂ ਉਦੋਂ ਤੁਰਨੇ ਦੀਆਂ ਵਾਟਾਂ ਸੀ, ਤੁਰ ਕੇ ਜਾਂਦੇ ਸੀ, ਗੋਰੇ ਜਾ ਕੇ ਕੱਢ ਲੈਣਾ, ਸਿਰ ਤੇ ਰੱਖ ਲੈਣਾ, ਜਿੱਥੇ ਜਾ ਕੇ ਮਕਾਨ ਹੀ ਜਾਣਾ ਗਾਹਾਂ ਫੇਰ ਪਾ ਲੈਣੇ ਆ।
ਅੱਛਾ ਜੀ। ਹੂੰ। ਠੀਕ ਹੈ ਜੀ। ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਇਹ ਸਮਾਂ ਸੀ ਉਦੋਂ।
ਮਤਲਬ ਕਿ ਪਿੰਡ ਦੇ ਗੋਰੇ ਤੋਂ ਬਦਲ ਲੈਣਾ।
ਹਾਂ, ਪਿੰਡ ਤੇ ਗੋਰੇ ਤੋਂ ਆਪਣਾ ਬਾਹਰ ਨਿਕਲ ਕੇ ਆਪਣਾ ਕੱਢ ਕੇ ਸਿਰ ਤੇ ਰੱਖ ਲੈਣਾ ਬੰਨ੍ਹ ਕੇ।
ਅੱਛਾ ਜੀ। ਹੂੰ। ਤੇ ਫਿਰ ਉਹ ਕਿਹੜੇ ਕੱਪੜੇ ਦੇ ਬਣਦੇ ਸੀ?
ਉਹ ਕੱਪੜਾ ਤਾਂ ਇਹਦਾ ਸੂਫੀ ਹੁੰਦੀ ਸੀ ਉਦੋਂ ਪਹਿਲਾਂ ਤਾਂ, ਸਾਤੋਂ ਪਹਿਲਾਂ ਤਾਂ ਖੱਦਰ ਦੇ ਦੇਖੇ ਆ ਅਸੀਂ ਪਏ ਬੁੜੀਆਂ ਦੇ, ਖੱਦਰ ਦੇ ਬਣਾਏ ਰੰਗਿਓ ਘੱਗਰੇ ਹੁੰਦੇ ਸੀ।
ਅ ਅੱਛਾ ਜੀ। ਹੂੰ। ਹੂੰ।
ਪਰ ਉਹ ਜਿਹੜੀਆਂ ਸਾਡੀਆਂ ਨਾਨੀਆਂ ਦਾਦੀਆਂ ਸੀ, ਉਹ ਦੱਸਦੀਆਂ ਹੁੰਦੀਆਂ ਸੀ ਵੀ ਸਾਡੇ ਸਮੇਂ 'ਚ ਖੱਦਰ ਪਾਉਂਦੇ ਹੀ, ਘੱਗਰਾ ਵੀ ਖੱਦਰ ਦਾ ਸੀ।
ਹਾਂਜੀ। ਖੱਦਰ ਦਾ ਹੀ ਪਾਉਂਦੇ ਸੀ ਤੇ ਤੁਹਾਡੇ ਸਮੇਂ 'ਚ ਸੂਫ ਦਾ।
ਹਾਂ, ਸਾਡੇ ਸੂਫ ਦਾ, ਅਸੀਂ ਸੂਫ ਦਾ ਦੇਖਿਆ।
ਠੀਕ। ਅੱਛਾ ਜੀ।
ਸੂਫੀ ਤਾਂ ਸੂਫ ਦੋਏ ਕਾਲਾ ਰੰਗ ਦਾ ਹੁੰਦਾ ਸੀ।
ਅੱਛਾ ਜੀ।
ਹਾਂ।
ਮਤਲਬ ਕਿ ਇਹ ਵੀ ਇੱਕ ਤਰ੍ਹਾਂ ਦੀ ਸ਼ਰਮ ਲਿਹਾਜ਼ ਵਾਲੀ ਗੱਲ ਹੈ ਜਿਹੜੀ ਮੰਨੀ ਜਾਂਦੀ ਸੀ ਵੀ ਪੂਰਾ ਕਵਰ ਕਰਕੇ ਆਪਣੇ ਆਪ ਨੂੰ, ਲੱਤਾਂ ਨੂੰ ਜਿਹੜਾ ਢੱਕ ਕੇ ਹੀ ਬਾਹਰ ਜਾਣਾ।
ਹਾਂ, ਇਹ ਸੀ ਝੁੰਡ ਕੱਢ ਕੇ ਜਾਣਾ।
ਘੱਗਰਾ ਪਾਉਣ ਦਾ ਮਕਸਦ ਇਹ ਸੀ। ਅੱਛਾ ਜੀ। ਅੱਛਾ ਜੀ।
ਉਹ ਇੱਦਾਂ ਨਹੀਂ ਅੱਗੇ ਹੁਣ ਸਾਡੇ ਦੁਆਬੇ 'ਚ ਤਾਂ ਇੱਦਾਂ ਦਾ ਰਿਵਾਜ ਸੀ
ਹਾਂਜੀ।
ਬਈ ਚਾਦਰ ਉੱਤੇ ਦੀ ਲੈ ਕੇ ਤਾਂ ਖੇਤਾਂ ਨੂੰ ਜਦੋਂ ਧਾਰਾਂ ਕੱਢਣ ਜਾਣਾ, ਉੱਤੇ ਦੀ ਚਾਦਰ ਦੂਜੀ ਲੈ ਕੇ ਤਾਂ ਝੁੰਡ ਕੱਢ ਕੇ ਜਾਂਦੀਆਂ ਸੀ।
ਅੱਛਾ ਜੀ। ਠੀਕ ਹੈ ਜੀ।
ਹਾਂ, ਤੇ
ਤੇ ਹੱਥ ਪੈਰ ਵੀ ਲੁਕੋ ਲੈਣੇ ਆਪਣੇ।
ਹੱਥ ਪੈਰ ਬਸ ਇੱਕ ਲੰਮੀ ਬਾਂਹ ਥੱਲੇ ਇਸ ਲੜ ਨੂੰ ਫੜ ਲੈਣਾ, ਦੂਜਾ ਝੁੰਡ ਨੂੰ ਹੁੰਦਾ ਸੀ।
ਅੱਛਾ ਜੀ। ਹੂੰ।
ਇੱਦਾਂ ਇੱਦਾਂ ਦੇ ਰਿਵਾਜ ਸੀ ਉਹ ਤਾਂ।
ਹੂੰ, ਠੀਕ ਹੈ ਜੀ।
ਹਾਂ,
ਤੇ ਖੁਰਾਕਾਂ ਦੀ ਗੱਲ ਜੇਕਰ ਅਸੀਂ ਕਰਦੇ ਹਾਂ ਤਾਂ ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਬਾਜ਼ਾਰੋਂ ਲੈਣ ਲੱਗੇ ਇੱਕ ਮਿੰਟ ਨਹੀਂ ਲਾਉਂਦੇ, ਕਈ ਇਹਨੂੰ ਸੌਖਾ ਵੀ ਸਮਝਦੇ ਆ, ਪਰ ਉਦੋਂ ਬਾਜ਼ਾਰ ਕੋ ਹੀ ਕਿੰਨੀ ਕੁ ਦੇਰ ਬਾਅਦ ਜਾਂਦੇ ਸੀ?
ਬਾਜ਼ਾਰ ਉਦੋਂ ਤਾਂ ਬਹੁਤ ਬੁੜੀਆਂ ਤਾਂ ਘੱਟ ਜਾਂਦੀਆਂ ਸੀ, ਸੌਦਾ ਜ਼ਿਆਦੇ ਆਮ ਬੰਦੇ ਲਿਆਉਂਦੇ ਸੀ।
ਅੱਛਾ ਜੀ। ਅੱਛਾ ਜੀ।
ਬੁੜੀਆਂ ਨੇ ਜਾਣਾ ਜਦ ਵਿਆਹ ਸ਼ਾਦੀ ਆ ਜਾਂ ਕਿਤੇ ਜਦ ਕਾਫੀ ਬੜੇ ਬੜੇ ਬੱਚੇ ਹੋ ਗਏ, ਟੱਬਰ ਦੇ ਕੱਪੜੇ ਲਿਆਉਣੇ ਆ, ਉਦੋਂ ਜਾਂਦੀਆਂ ਛੇ ਮਹੀਨੇ ਲੰਘ ਜਾਂਦੇ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂ,
ਘਰੇ ਨਹੀਂ ਤਾਂ ਬਜ਼ੁਰਗ ਹੀ ਲਿਆ ਕੇ ਦੇ ਦਿੰਦੇ ਸੀ।
ਬਜ਼ੁਰਗ ਆਪੇ ਬੰਦੇ ਲਿਆਉਂਦੇ ਸੀਗੇ ਹੋਰ ਸਮਾਨ ਤਾਂ।
ਠੀਕ ਹੈ।
ਹੋਰ ਨਹੀਂ ਲੈਣ ਜਾਂਦੀਆਂ ਸੀ ਕੁਛ ਵੀ, ਸ਼ਹਿਰਾਂ 'ਚ ਨਾ ਸੀ ਫਿਰਦੀਆਂ ਹੁਣ ਵਾਂਗੂ।
ਠੀਕ ਹੈ ਜੀ। ਹੂੰ। ਅੱਛਾ ਜੀ।
ਹਾਂ।
ਫਿਰ ਖਰਚੇ ਵੀ ਤਾਂ ਹੀ, ਮਤਲਬ ਕਿ ਮੁੱਲ ਦੀ ਚੀਜ਼ ਲੈਣੀ ਚੰਗੀ ਨਹੀਂ ਸੀ ਸਮਝਦੇ।
ਮੁੱਲ ਦੀ ਚੀਜ਼ ਬਸ ਘਰ ਦੇ ਦੁੱਧ ਹੁੰਦੇ ਸੀ, ਉਹਦਾ ਘੇ ਬਣਾਉਣਾ, ਉਹੀ ਘਰ ਵਰਤਣਾ।
ਹਾਂ। ਹਾਂਜੀ। ਹਾਂਜੀ।
ਮੁੱਲ ਦੇ ਨੂੰ ਮਾੜਾ ਮੰਨਦੇ ਸੀ।
ਵੇਚਦੇ ਸੀ ਘਿਓ ਦੁੱਧ?
ਨਹੀਂ, ਟੱਬਰ ਹੁੰਦੇ ਸੀ ਘਰੇ ਹੀ, ਬਸ ਕਹਿਣਾ ਸਿਆਲ ਨੂੰ ਪੰਜੀਰੀਆਂ ਪਾ ਦਿਓ।
ਅੱਛਾ ਜੀ। ਹੂੰ।
ਬੜੇ ਟੱਬਰ ਸੀ ਤਾਂ ਖਰਚੇ ਵੀ ਉੱਦਾਂ ਦੇ ਸੀ ਫਿਰ।
ਠੀਕ ਹੈ ਜੀ।
ਹਾਂ, ਮੁੱਲ ਦੇ ਨੂੰ ਮਾੜਾ ਮੰਨਦੇ ਸੀ।
ਹੂੰ।
ਜਿਹੜਾ ਬਣਾਉਟੀ ਘੇ ਹੈ ਤਾਂ ਕਦੇ ਅਸੀਂ ਰੋਟੀ ਚੋਪਣ ਨੂੰ ਵੀ ਨਹੀਂ ਲਿਆਉਂਦੇ ਸੀ।
ਫੇਰ ਹੀ ਇਹੀ ਸੀ ਖੁਰਾਕਾਂ ਦਾ ਰਾਜ।
ਹਾਂ, ਇਹ ਸੀਗਾ।
ਹੂੰ।
ਤਾਂ ਵੇਚਣੇ ਨੂੰ ਜਿਹੜੇ ਕਹਿੰਦੇ ਸੀ ਵੀ ਦੁੱਧ ਵੇਚਤਾ, ਉਹਨੇ ਪੁੱਤ ਵੇਚ ਦਿੱਤਾ।
ਹੂੰ। ਅੱਛਾ ਜੀ, ਇੰਨਾ ਮਾੜਾ ਸਮਝਿਆ ਜਾਂਦਾ ਸੀ।
ਇੰਨਾ ਮਾੜਾ ਸਮਝਦੇ ਸੀ।
ਠੀਕ ਹੈ ਜੀ।
ਹਾਂ, ਇੱਥੇ ਹਿਸਾਬ ਸੀ ਉਦੋਂ ਲੋਕਾਂ ਦੇ।
ਹੂੰ। ਜੇ ਕਿਸੇ ਨੂੰ ਲੋੜ ਵੀ ਹੈ ਇੱਧਰ ਉੱਧਰ ਤਾਂ ਉਧਾਰਾ ਦੇ ਦੇਣਾ।
ਅਧਾਰਾ ਲੈਂਦੇ ਸੀ ਤੇ ਹਰੇਕ ਚੀਜ਼ ਆਪਾਂ ਆਟਾ ਮੁੱਕ ਗਿਆ ਤਾਂ ਵੀ ਗੁਆਂਢੀ ਤੋਂ ਲੈ ਲੈਣਾ, ਦੇ ਦੇਣਾ।
ਅੱਛਾ ਜੀ। ਹਾਂ। ਅੱਛਾ ਜੀ।
ਤਾਂ ਨਾ ਚਾਰ ਦਿਨ ਜਾ ਹੋਇਆ, ਨਾ ਪੀਹ ਹੋਇਆ, ਤੇ ਇਹ ਕੰਮ ਹੁੰਦੇ ਸੀ ਉਦੋਂ।
ਹੂੰ। ਹਾਂਜੀ। ਠੀਕ ਹੈ ਜੀ, ਜਿੱਦਾਂ ਘਿਓ ਦੁੱਧ ਹੈ, ਜਦੋਂ ਤੁਹਾਡੇ ਹੋਊਗਾ ਤਾਂ ਫਿਰ ਉਦੋਂ ਤੁਸੀਂ ਸਾਡਾ ਮੋੜ ਦਿਓ।
ਹਾਂ, ਮੋੜ ਦਿਓ।
ਠੀਕ ਹੈ ਜੀ।
ਹਾਂ, ਏਦਾਂ ਸਰ ਜਾਂਦਾ ਸੀ ਅੱਗੇ ਇੱਕ ਦੂਜੇ ਤੇ।
ਹਾਂ, ਤੇ ਇਹਨਾਂ ਵਿੱਚ ਵੀ ਕੋਈ ਅ, ਹੁੰਦਾ ਸੀ ਵੀ ਉਹ ਘਿਓ ਦੁੱਧ ਹੈ ਜਿਹੜਾ ਬਹੁਤ ਵਧੀਆ ਬਣਾਉਂਦੀ ਹੈ, ਉਹ ਘਿਓ ਚਿੱਟਾ ਬਣਾਉਂਦੀ ਹੈ, ਇਹ ਚੀਜ਼ਾਂ ਵੀ ਦੇਖੀਆਂ ਜਾਂਦੀਆਂ ਸੀ ਆਪਸ 'ਚ ਇੱਕ ਦੂਜੇ ਦਰਾਣੀ ਜਠਾਣੀਆਂ ਦੀਆਂ?
ਨਹੀਂ ਨਹੀਂ ਨਹੀਂ, ਉਦੋਂ ਇੰਨੀ ਪਰਖ ਕੋਈ ਕਰਦਾ ਨਾ ਸੀ, ਪਿਆਰ ਜ਼ਿਆਦਾ ਸੀ।
ਅੱਛਾ ਜੀ। ਅੱਛਾ, ਪਿਆਰ ਜ਼ਿਆਦਾ ਸੀ ਜੀ।
ਹਾਂ, ਪਿਆਰ ਜ਼ਿਆਦਾ ਸੀ, ਖਾਰ ਘੱਟ ਸੀ ਹੁਣ ਨਾਲੋਂ।
ਅੱਛਾ। ਅੱਛਾ ਜੀ।
ਅਸੀਂ ਤਾਂ ਇਹ ਕਹਿੰਦੇ ਹਾਂ ਹੁਣ ਵੀ ਬਾਹਲਿਆਂ ਨੂੰ ਵੀ ਇੱਕ ਕਿਸਮ ਦਾ ਭਾਵੇਂ ਅਸੀਂ ਕਲਯੁੱਗ 'ਚ ਜੰਮੇ ਹਾਂ, ਤੇ ਸਾਡਾ ਤਾਂ ਇਹ ਲੱਗਦਾ ਸਾਨੂੰ ਵੀ ਅਸੀਂ ਸਤਯੁੱਗ 'ਚ ਜਨਮ ਹੋਇਆ, ਜਿੰਨਾ ਪਿਆਰ ਸੀ।
ਹੂੰ। ਹਾਂਜੀ। ਹੂੰ। ਹਾਂ।
ਮਾਵਾਂ ਸਾਡੀਆਂ ਬੇਸ਼ੱਕ ਮਾਂ ਪਿਓ ਗੁੱਸੇ ਗਿੱਲੇ ਹੋ ਗਏ, ਲੜ ਪਏ, ਪਰ ਅਸੀਂ ਨਹੀਂ ਹਟਦੇ ਸੀ।
ਹੂੰ। ਅੱਛਾ ਜੀ।
ਇਸ ਬੱਚੇ ਇੱਕ ਥਾਂ ਖੇਲਦੇ ਸੀ, ਇੱਕ ਥਾਂ ਰਹਿੰਦੇ ਸੀ।
ਹੂੰ। ਠੀਕ ਹੈ।
ਪਾਣੀ ਖੂਹਾਂ ਤੋਂ ਕੱਢ ਕੇ ਲਿਆਉਣਾ, ਦਸ ਚਾਰ ਪੰਜ ਸੱਤ ਕੁੜੀਆਂ ਨੇ ਜਾਣਾ, ਤੇ ਉਹ ਵੀ ਪਿਆਰ ਨਾਲ, ਤੇ ਸਾਰੇ ਕੰਮ ਏਦਾਂ ਕਰਦੇ ਸੀ ਉਦੋਂ,
ਅੱਛਾ ਜੀ। ਹੂੰ। ਠੀਕ, ਨਾਲੇ ਹੀ ਅ, ਜਾਣਾ ਸਹੇਲਪਣੇ 'ਚ, ਨਾਲੇ ਆਪਣੀਆਂ ਗੱਲਾਂ ਕਰ ਲੈਣੀਆਂ, ਨਾਲੇ ਕੰਮ ਕਰ ਲੈਣਾ।
ਨਾਲ ਕੰਮ ਕਰ ਲੈਣਾ।
ਅੱਛਾ ਜੀ।
ਹਾਂ,
ਤੇ ਉਹਦਾ ਵੀ ਸਮਾਂ ਬੰਨਿਆ ਹੁੰਦਾ ਸੀ ਵੀ ਇਸ ਸਮੇਂ ਚੱਲਾਂਗੇ?
ਉਹਦਾ ਸਮਾਂ ਦਿਨ ਢਲ ਜਾਣਾ ਜਦੋਂ, ਤੇ ਪਾਣੀ ਕੱਢਣ ਉਦੋਂ ਜਾਣਾ, ਸਾਰਾ ਖੂਹ ਭਰ ਜਾਂਦਾ ਸੀ, ਇਕੱਠ ਹੋ ਜਾਂਦਾ ਸੀ।
ਅੱਛਾ ਜੀ। ਹੂੰ।
ਫਿਰ ਉੱਧਰੋਂ ਸਵੇਰ ਦੇ ਟਾਈਮ ਨੌ ਦਸ ਤੇ ਪਹਿਲਾਂ ਪਹਿਲਾਂ ਭਰਨਾ, ਗਰਮੀਆਂ ਹੋਣਾ ਤਾਂ ਠੰਡੇ ਠੰਡੇ
ਅੱਛਾ ਜੀ। ਅੱਛਾ ਜੀ। ਮਤਲਬ ਕਿ ਦਿਨ 'ਚ ਦੋ ਟਾਈਮ ਪਾਣੀ ਭਰਨਾ।
ਦੋ ਟਾਈਮ ਪਾਣੀ ਭਰਦੇ ਸੀ।
ਠੀਕ, ਫਿਰ ਉਹਨੂੰ ਵਰਤਣਾ ਵੀ ਸੰਜਮ ਨਾਲ।
ਸੰਜਮ ਨਾਲ ਭਾਂਡੇ ਸੁਆਹ ਨਾਲ ਮਾਂਜਦੇ ਸੀ ਸੁੱਕੇ, ਕੱਪੜਾ ਬੇਸ਼ੱਕ ਫੇਰ ਲਓ ਤੇ ਪਾਣੀ ਨਹੀਂ ਡੋਲਣਾ, ਉਦੋਂ ਏਦਾਂ ਕਰਦੇ ਸੀ।
ਅੱਛਾ ਜੀ। ਹੂੰ। ਹੂੰ। ਅੱਛਾ ਜੀ, ਸੁੱਕ ਮਾਂਜ ਕਰ ਲੈਂਦੇ ਸੀ।
ਸੁੱਕ ਮਾਂਜ ਕਰਨਾ ਤੇ ਕਰਨਾ ਵੀ ਐਨ ਚੰਗੀ ਤਰ੍ਹਾਂ ਰਗੜ ਰਗੜ ਕੇ।
ਹੂੰ।
ਹੁਣ ਜੂਠ ਸੁੱਚ ਨਹੀਂ ਰਹੀ, ਹੁਣ ਤਾਂ ਬਸ ਕਾਹਦਾ ਆ।
ਹੂੰ।
ਸਾਬਣ ਖਾਂਦੇ ਹਾਂ।
ਹਾਂ, ਕਹਿੰਦੇ ਭਾਵੇਂ ਅਸੀਂ ਕਿੰਨਾ ਵੀ ਧੋ ਲਓ ਪਰ ਉਹ ਵਿੱਚ ਰਹਿ ਜਾਂਦਾ।
ਰਹਿੰਦਾ, ਉਹਨੂੰ ਫੇਰ ਵੀ ਫਰਕ ਆ।
ਹੂੰ। ਹੂੰ।
ਤੇ ਉਹ ਸਵਾਹ ਨਾਲ ਤਾਂ ਭਾਂਡੇ ਚਿਲਕ ਜਾਂਦੇ ਸੀ।
ਠੀਕ ਹੈ ਜੀ।
ਹਾਂ।
ਤੇ ਅ, ਬਾਹਰ ਤੁਸੀਂ ਦੱਸਿਆ ਵੀ ਜਦੋਂ ਬੱਚੇ ਵੱਡੇ ਹੋ ਜਾਣੇ ਉਦੋਂ ਹੀ ਬਾਜ਼ਾਰ ਕੋ ਹੀ ਜਾਣਾ, ਤੇ ਕੋਈ ਬਜਾ- ਹੋਰ ਘੁੰਮਣ ਦਾ ਅ, ਕੀ ਸਾਧਨ ਸੀ? ਕੋਈ ਮੇਲੇ ਵਗੈਰਾ ਜਾਂਦੇ ਸੀ?
ਨਹੀਂ, ਮੇਲੇ ਵਗੈਰਾ ਤਾਂ ਬਸ ਜਿਹੜੇ ਹੁਣ ਸਾਡੇ ਵਰਗੇ ਸੀ, ਥੋੜ੍ਹਾ ਬਾਹਲਾ ਟੱਬਰ ਸਾਂਭਣੇ ਵਾਲਾ ਹੋ ਗਿਆ, ਉਹ ਕੀ ਕਹਿਣਾ ਸਾਲ ਮਗਰੋਂ, ਦੋ ਸਾਲੀ ਜਾਂ ਚੌਂ ਸਾਲੀ ਅਨੰਦਪੁਰ ਸਾਹਿਬ ਚਲੇ ਗਏ ਹੋਲੇ ਮਹੱਲੇ ਨੂੰ।
ਹਾਂਜੀ। ਹੂੰ। ਅੱਛਾ ਜੀ, ਠੀਕ ਹੈ ਜੀ।
ਜਿੱਦਾਂ ਹੁਣ ਇੱਥੇ ਤੁਹਾਡੇ ਪਿੰਡਾਂ 'ਚ ਮੱਥਾ ਟੇਕਦੇ ਆ, ਇਹ ਜਾਂ ਸੀਲਾ ਕਪੂਰੀ ਨੂੰ ਚਲੇ ਗਏ, ਤੇ ਨਹੀਂ ਆਮ ਨਹੀਂ ਜਾਂਦੇ ਸੀ।
ਹੂੰ। ਹੂੰ ਹੂੰ ਹੂੰ। ਅੱਛਾ ਜੀ। ਮਤਲਬ ਕਿ ਸਾਲ ਬਾਅਦੋਂ ਹੀ ਕਿਤੇ ਜੇ ਕੋਈ ਤਿਉਹਾਰ ਆਉਣਾ, ਤੇ ਹੁਣ ਵੀ ਅਸੀਂ ਸੁਣਦੇ ਹਾਂ ਸਿਆਣਿਆਂ ਦੇ ਮੂੰਹ ਤੋਂ ਵੀ ਇਹ ਸਾਲ ਦਾ ਤਿਉਹਾਰ ਹੈ।
ਹੂੰ ਹਾਂ। ਹਾਂ।
ਉਹ ਇਸ ਕਰਕੇ ਹੈ ਵੀ ਉਦੋਂ ਉਹਨਾਂ ਦੀ ਉਡੀਕ ਹੁੰਦੀ ਸੀ।
ਹਾਂ। ਹਾਂ।
ਅੱਜ ਕੱਲ ਤਾਂ ਹਰ ਰੋਜ਼ ਹੀ ਤਿਉਹਾਰ ਨੇ।
ਰੋਜ਼ ਹਾਂ, ਹੁਣ ਤਾਂ
ਹੂੰ, ਕਿਉਂਕਿ ਰੋਜ਼ ਬਾਜ਼ਾਰ ਕੋ ਹੀ ਜਾਣਾ, ਰੋਜ਼ ਸਮਾਨ ਲਿਆਉਣਾ, ਤਾਂ ਰੋਜ਼ ਹੀ ਮੇਲੇ ਨੇ।
ਉਦੋਂ ਵਿਚਾਰ ਸੀ, ਜਿਹੜਾ ਕੋਈ ਇੱਦਾਂ ਜ਼ਿਆਦਾ ਜਾਵੇ ਉਹਦੀ ਵਿਚਾਰ ਬਹੁਤ ਸੀ ਵੀ ਇਹ ਤਾਂ ਇੱਦਾਂ ਹੀ ਫਿਰਦੀ ਰਹਿੰਦੀ ਆ।
ਹੂੰ। ਅੱਛਾ ਜੀ। ਹੂੰ, ਚੰਗਾ ਨਹੀਂ ਸੀ ਸਮਝਿਆ ਜਾਂਦਾ।
ਚੰਗਾ ਨਹੀਂ ਉਹਨੂੰ ਸਮਝਦੇ ਸੀਗੇ, ਇਸ ਕਰਕੇ ਬੁੜੀਆਂ ਨਿਕਲਦੀਆਂ ਨਾ ਸੀ।
ਠੀਕ। ਹੂੰ। ਤੇ ਜਿੱਦਾਂ ਤੁਸੀਂ ਦੱਸਿਆ ਵੀ ਇੱਕ ਤਾਂ ਕਪਾਹ ਦੀ ਫਸਲ ਹੋ ਗਈ ਉਸ ਵੇਲੇ, ਇੱਕ ਗੰਨੇ ਦੀ ਹੋ ਗਈ।
ਹਾਂ। ਹਾਂ। ਗੰਨੇ ਦੀ ਸੀ, ਇੱਕ ਆਪਣਾ ਛੱਲੀਆਂ ਹੁੰਦੀਆਂ ਸੀ, ਮੱਕੀ ਖਾਣ ਨੂੰ ਬਸ ਇਹ ਫਿਰ ਦੇਖ ਲਾ ਬੁੜੀਆਂ ਨੇ ਜਾ ਕੇ ਤੋੜਨੀ ਵੀ ਆ, ਉਹ ਕੱਢਣੀ ਆ, ਬੰਦਿਆਂ ਨੇ ਵੱਢ ਕੇ ਸ਼ੌਰ ਲਾ ਦੇਣੇ ਆ, ਤੇ ਉਹੋ ਹੀ ਛੱਲੀਆਂ ਕੱਢ ਕੇ ਘਰਾਂ ਦੇ ਵਿੱਚ ਲਿਆ ਕੇ ਤਾਂ ਕੁੱਟਣੀਆਂ ਨਾਲ ਬੁੜੀਆਂ ਨੇ ਫਿਰ ਥੋੜ੍ਹ ਥੋੜ੍ਹੀਆਂ ਫਿਰ।
ਹਾਂ। ਅੱਛਾ ਜੀ। ਹੂੰ। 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 ਠੀਕ ਹੈ। ਤੇ ਆਟਾ ਵੀ ਘਰੇ ਪੀਂਦੇ ਸੀ?
ਆਟਾ ਪਹਿਲਾਂ ਸਾਡੀ ਨਾਨੀ ਦਾਦੀਆਂ ਨੇ ਪੀਹਾ, ਮੇਰੀ ਮਾਂ ਨੇ ਵੀ ਪੀਹਾ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਤੁਸੀਂ ਬਾਹਰੋਂ ਚੱਕੀ ਤੋਂ ਪਿਹਾਉਂਦੇ?
ਚੱਕੀ ਤੋਂ ਪਿਹਾਉਂਦੇ ਸੀ ਅਸੀਂ।
ਠੀਕ ਹੈ ਜੀ।
ਜਦ ਨਾ ਜਾ ਹੋਣਾ, ਚੱਕੀਆਂ ਵੀ ਦੂਰ ਸੀ ਥੋੜ੍ਹੀਆਂ ਜਿਹੀਆਂ, ਪੰਜ ਦਸ ਦਿਨ ਪੀਹਾ ਵੀ ਆ ਇੱਦਾਂ ਪੀਹ ਵੀ ਲੈਂਦੇ ਸੀ ਜਾਂ ਨਾ ਸਰਨਾ।
ਹੂੰ। ਹੂੰ। ਤੇ ਆਪਣਾ ਦਾਲਾਂ ਵਗੈਰਾ ਉਹ ਵੀ ਘਰੇ ਦਲਣੀਆਂ?
ਦਾਲਾਂ ਸਾਰੀਆਂ ਹੀ ਘਰ ਦਲਦੇ ਸੀ ਚੱਕੀ ਨਾਲ।
ਅੱਛਾ ਜੀ, ਦਲੀਆ ਵਗੈਰਾ ਸਭ ਕੁਝ ਘਰੇ ਬਣਾਉਣਾ।
ਦਲੀਆ ਵੀ ਘਰ, ਮੱਝਾਂ ਨੂੰ ਲੇਟੀ ਪਾਉਣੀ ਉਹ ਵੀ ਘਰ ਦਲਦੇ ਸੀ।
ਹੂੰ। ਅੱਛਾ ਜੀ।
ਹਾਂ, ਕਹਿੰਦੇ ਸੀ ਰਿੱਝਦੀ ਨਹੀਂ ਚੰਗੀ, ਵੀ ਜਾਂ ਸਾਬਤੀ ਨਿਕਲੂ ਜਾਂ ਆਟਾ ਨਿਕਲੂਗਾ, ਇਸ ਕਰਕੇ ਫਿਰ ਆਪ ਦਲਦੇ ਸੀ ਆਪਣੀ ਚੱਕੀਆਂ ਨਾਲ।
ਹੂੰ। ਹਾਂਜੀ। ਠੀਕ ਹੈ ਜੀ।
ਹਾਂ, ਇਹ ਤਾਂ
ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਅ, ਕਪਾਹਾਂ ਸੀ ਤੇ ਵੇਲਣੀ 'ਚ ਉਹਨੂੰ ਤੁਸੀਂ ਕੱਢਣਾ, ਵੜੇਵੇਂ ਅਲੱਗ ਕਰਨੇ ਤੇ ਫੁੱਟੀਆਂ ਦੇ ਵਿੱਚੋਂ ਰੂੰ ਅਲੱਗ ਕਰ ਦੇਣੀ, ਤੇ ਉਹ ਕੰਮ ਹੈ ਜਿਹੜਾ, ਜਾਂ ਫਿਰ ਅ, ਚੱਕੀ ਦਾ ਹੋ ਗਿਆ, ਜਿੱਦਾਂ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਸਾਰੀ ਚੀਜ਼ ਘਰੇ ਬਣਾਉਣੀ, ਤਾਂ ਫਿਰ ਥੱਕ ਜਾਣਾ ਜਦੋਂ ਇੱਕ ਦੂਜੇ ਨੂੰ, ਇਹਦੇ ਨਾਲ ਬਹੁਤ ਸਾਰੀਆਂ ਕਹਾਵਤਾਂ ਵੀ ਹੈਗੀਆਂ ਜੁੜੀਆਂ ਹੋਈਆਂ।
ਹਾਂ, ਅਲੱਗ ਕਰਨੀ ਬਣਾਉਣੀ ਆ। ਇਹ ਤਾਂ ਫਿਰ ਹੈਗੇ ਹੀ, ਕਹਿੰਦੇ ਉੱਠ ਨੂੰਹੇ ਤੂੰ ਥੱਕੀ ਆ।
ਹਾਂਜੀ।
ਤੂੰ ਵੇਲਣੇ ਮੈਂ ਚੱਕੀ।
ਅੱਛਾ ਜੀ।
ਹਾਂ।
ਠੀਕ ਹੈ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਵੀ ਹਨੇਰੇ ਹਨੇਰੇ ਕੰਮ ਕਰਿਆ ਜਾਂਦਾ ਸੀ।
ਨੇਰੇ ਨੇਰੇ ਤਾਂ ਕਹਿੰਦੇ ਸੀ ਵੀ ਜਿਹੜਾ ਤੜਕੇ ਦੀ ਕਮਾਈ ਆ, ਉਹ ਪੇਕਿਆਂ ਤੇ ਆਈ ਆ।
ਹਾਂਜੀ। ਅੱਛਾ ਜੀ।
ਉਹਨੂੰ ਇਹ ਮੰਨਦੇ ਸੀ ਵੀ ਇਹਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਤਾਂ ਆਪਾਂ ਨੂੰ ਇਦਾਂ ਹੀ ਆ ਗਈ ਜਾਣੀ।
ਹੂੰ।
ਉਹਦੇ ਵਿੱਚ ਬਰਕਤ ਹੁੰਦੀ ਸੀ।
ਠੀਕ ਹੈ ਜੀ।
ਇੱਕ ਉਹਦਾ ਇਕੱਲੇ ਕਰ ਲੈਂਦੇ ਸੀ, ਨਾਲੇ ਅੱਗੇ ਕੁਛ ਥੋੜ੍ਹਾ ਜਿਹਾ ਰੱਬ ਨੂੰ ਜ਼ਿਆਦਾ ਯਾਦ ਕਰਦੇ ਸੀ ਤੰਗੀਆਂ 'ਚ।
ਉਹ ਇਦਾਂ ਕਿਉਂ ਲੱਗਦਾ ਸੀ ਕਿ ਹਨੇਰੇ ਹਨੇਰੇ ਇਕੱਲੇ ਕਰ ਲੈਂਦੇ ਸੀ ਕੰਮ? ਹੂੰ। ਠੀਕ ਹੈ ਜੀ, ਬਿਲਕੁਲ।
ਨਾਲੇ ਆਪਣਾ ਧਾਰ ਫੇਰੀ ਜਾਣੀ, ਨਾਲੇ ਚੱਕੀ ਪੀਹੀ ਜਾਣੀ, ਨਾਲੇ ਨਾਮ ਜਪ ਲੈਣਾ।
ਹੂੰ। ਠੀਕ ਹੈ, ਦੁੱਧ ਰਿੜਕਦੇ ਵੀ।
ਵਿੱਚ ਜਿਹਨਾਂ ਦੁੱਧ ਰਿੜਕਦੇ ਲੱਗੇ ਰਹਿਣਾ, ਹੱਥਾਂ ਨਾਲ ਦੁੱਧ ਰਿੜਕਦੇ ਸੀ।
ਹੂੰ। ਹੂੰ।
ਸਾਰਾ ਕੁਛ ਹੱਥਾਂ ਦਾ ਹੀ ਬਣ ਚੱਲਦਾ ਸੀ ਉਦੋਂ।
ਠੀਕ ਹੈ ਜੀ। ਤੇ ਜਿਸ ਤਰ੍ਹਾਂ ਦੁੱਧ ਰਿੜਕਣਾ, ਫਿਰ ਉਹਦਾ ਇੱਕ ਅੱਧ ਰਿੜਕਣਾ ਜਿਹੜਾ ਪਿਲਾਇਆ ਜਾਂਦਾ ਸੀ ਬੱਚਿਆਂ ਨੂੰ, ਅੱਧ ਰਿੜਕਿਆ, ਉਹ ਕੀ ਸੀ?
ਅੱਧ ਰਿੜਕਾ ਉਹਨੂੰ ਥੋੜ੍ਹਾ ਜਿਹਾ ਰਿੜਕ ਕੇ ਤਾਂ ਫਿਰ ਉਹ ਕੱਢ ਕੇ ਬੰਦਿਆਂ ਨੂੰ ਦਿੰਦੇ ਸੀ ਵੀ ਇਹਨਾਂ ਨੇ ਬਾਹਰ ਕਮਾਈ ਬਾਹਲੀ ਕਰਨੀ ਆ, ਜ਼ੋਰ ਦਾ ਕੰਮ ਹੈ ਇਹਨਾਂ ਦਾ।
ਹੂੰ। ਹੂੰ, ਜ਼ੋਰ ਦਾ ਕੰਮ ਆ। ਹੂੰ।
ਫਿਰ ਉਦੋਂ ਬੁੜੀਆਂ ਲੱਸੀ ਦੇ ਵਿੱਚ ਵੀ ਚੰਗੀ ਮੱਖਣੀ ਲੈ ਕੇ ਜਾਂਦੀਆਂ ਸੀ ਜਦੋਂ ਪ੍ਰਸ਼ਾਦੇ ਬਾਹਰ ਲਿਜਾਂਦੀਆਂ ਸੀ।
ਹੂੰ। ਠੀਕ ਹੈ ਜੀ।
ਹਾਂ, ਵੀ ਇਹਨਾਂ ਨੇ ਸਾਰਾ ਦਿਨ ਕੰਮ ਕਰਨਾ ਆ।
ਹੂੰ, ਉਹਨਾਂ ਦੀ ਖੁਰਾਕ ਦਾ ਵੀ ਖਾਸ ਖਿਆਲ ਰੱਖਿਆ ਜਾਂਦਾ।
ਸਾਥ ਰੱਖਦੇ ਸੀ।
ਹਾਂ, ਤੇ ਜਿਸ ਤਰ੍ਹਾਂ ਅ, ਮਿੱਠੇ ਦੇ ਵਿੱਚ ਜਿਵੇਂ ਅੱਜ ਕੱਲ੍ਹ ਅਸੀਂ ਚੀਨੀ ਵਰਤਦੇ ਹਾਂ, ਤਾਂ ਉਦੋਂ ਮਿੱਠੇ ਦੇ ਵਿੱਚ ਸਿਰਫ ਗੁੜ ਤੇ ਸ਼ੱਕਰ।
ਹਾਂ। ਗੁੜ ਸ਼ੱਕਰ ਜਾਂ ਫਿਰ ਦੇਸੀ ਖੰਡ ਹੁੰਦੀ ਸੀ, ਉਹ ਵੀ ਉਹਦੇ ਲਈ ਲਿਆਉਣੀ ਆ ਜਦੋਂ ਬੱਚੇ ਹੁੰਦੇ ਸੀ, ਪੰਜੀਰੀਆਂ ਪਾਉਂਦੇ ਸੀ।
ਅੱਛਾ ਜੀ। ਹੂੰ।
ਆਮ ਤਾਂ ਪੰਜੀਰੀ ਵੀ ਨਹੀਂ ਪੈਂਦੀ ਸੀ, ਸ਼ੱਕਰਾਂ ਪਾ ਕੇ ਪਾ ਲੈਂਦੇ ਸੀ।
ਅੱਛਾ ਜੀ।
ਜਿਹੜੇ ਘਰ ਬੰਦਿਆਂ ਨੂੰ ਖਿਲਾਉਣ ਨੂੰ ਦੇਣੀ ਆ, ਉਹਨੂੰ ਤਾਂ ਸ਼ੱਕਰ ਰਲਾ ਦਿੰਦੇ ਸੀ।
ਹਾਂਜੀ। ਅੱਛਾ ਜੀ।
ਖੰਡ ਲਿਆਉਣੀ ਆ ਆਪਾਂ ਜੱਚਾਂ ਲਈ।
ਹੂੰ। ਅੱਛਾ ਜੀ।
ਹਾਂ, ਉਹਨਾਂ ਲਈ ਮੁੱਲ ਦੀ ਚੀਜ਼ ਘੱਟ ਲਿਆਉਂਦੇ ਸੀ, ਲੈਬ ਨਹੀਂ ਹੁੰਦੀ ਸੀ, ਪੈਸਾ ਨਾ ਸੀ ਬਣਦਾ ਉਦੋਂ।
ਠੀਕ। ਠੀਕ ਹੈ ਜੀ।
ਅਸੀਂ ਆਪਣੇ ਹੱਥਾਂ ਨਾਲ ਛੇ ਰੁਪਈਏ ਨੂੰ ਕ ਕਿੱਲੋ ਘੇ ਵੇਚਿਆ,
ਹੂੰ।
ਤੇ ਹੁਣ ਦੇਖ ਲੈ ਤੇਰੇ ਸਾਹਮਣੇ ਕਿੰਨੇ ਸੌਆਂ ਨੂੰ ਹੋ ਗਿਆ,
ਸੌਆਂ ਨੂੰ ਹਜ਼ਾਰਾਂ ਚ ਪਹੁੰਚਣ ਵਾਲੀ ਗੱਲਾਂ।
ਪਹੁੰਚ ਗਿਆ।
ਹਾਂਜੀ।
ਤੇ ਇਹ ਹਿਸਾਬ ਸੀ ਉਦੋਂ, ਆਮ ਪੈਸਾ ਨਾ ਸੀ ਬਣਦਾ।
ਹੂੰ। ਤਾਂ ਹੀ ਫਿਰ ਉਹ ਜਿਣਸਾਂ ਦਾ ਹੀ ਆਦਾਨ ਪ੍ਰਦਾਨ ਕਰਦੇ ਸੀ।
ਹਾਂ,
ਕਣਕ ਲਈ ਹੈ ਤਾਂ ਉਹਦੇ ਵੱਟੇ ਅਸੀਂ, ਜੇ ਸਾਡੇ ਕੋਲ ਦਾਲ ਹੈ ਤਾਂ ਉਹ ਦੇ ਦੇਣੀ ਹੈ। ਇਦਾਂ ਹੀ ਅ, ਅਦਲਾ ਬਦਲਾ ਕਰ ਲੈਂਦੇ ਸੀ।
ਕਰ ਲੈਂਦੇ ਸੀ, ਧਾਰ ਸੁਧਾਰ ਵੀ ਲੈ ਲੈਂਦੇ ਸੀ।
ਹਾਂ। ਹੂੰ।
ਜੇ ਹੁਣ ਨਹੀਂ ਹੈਗੀ ਫਿਰ ਗਾਹਾਂ ਦੇ ਦੇਣੀ ਆ।
ਹੂੰ।
ਜਿਹਦੇ ਜੇ ਮੱਕੀ ਪੱਕਦੀ ਆ ਤੇ ਹੁਣ ਆਟਾ ਲੈ ਲਿਆ ਤੇ ਕਣਕ ਆਈ ਤੇ ਦੇ ਦੇਣਾ ਆ।
ਹੂੰ। ਹਾਂਜੀ। ਠੀਕ ਹੈ ਜੀ।
ਉਦੋਂ ਇੱਦਾਂ ਕਰਦੇ ਸੀ। ਜੇ ਕਿਸੇ ਦੇ ਹੁਣ ਹਾੜੀ ਸਾਉਣੀ ਵੱਢ ਨਹੀਂ ਹੋਈ, ਆਪਣੀ ਨਿਬੜ ਗਈ ਆ, ਉਹਦੇ ਨਾਲ ਦੂਜੇ ਆਪੇ ਦਾਤੀ ਲੈ ਕੇ ਵਢਾਉਣ ਚਲੇ ਜਾਂਦੇ ਸੀ।
ਹੂੰ। ਹਾਂਜੀ। ਹੂੰ।
ਇੱਦਾਂ ਵਿੜੀਆਂ ਕਰਕੇ, ਵਿੜੀ ਤੇ ਬਿਨਾਂ ਵੀ ਚਲੇ ਜਾਂਦੇ ਸੀ ਵੀ ਇਹਦੀ ਰਹਿੰਦੀ ਆ, ਵਢਾ ਕੇ ਵਢਾ ਕੇ ਆਓ।
ਬੀੜੀਆਂ ਕਰ ਲੈਂਦੇ ਸੀ। ਹੂੰ। ਹਾਂ, ਨਾਲ ਵਢਾ ਦਈਏ। ਮਤਲਬ ਕਿ ਇੰਨਾ ਪਿਆਰ ਸੀ।
ਇੰਨਾ ਪਿਆਰ ਸੀ ਉਦੋਂ, ਬਿਨਾਂ ਸੱਦੇ ਜਾਂਦੇ ਸੀ।
ਹੂੰ। ਹੂੰ।
ਹਾਂ, ਇੱਦਾਂ ਦੀਆਂ ਗੱਲਾਂ ਸੀ ਉਦੋਂ ਤਾਂ ਧੀਏ।
ਹਾਂ, ਜਿੱਦਾਂ ਤੁਸੀਂ ਗੱਲ ਕੀਤੀ ਆਪਣਾ ਸ਼ੱਕਰ ਹੋ ਗਈ ਤੇ ਗੁੜ ਹੋ ਗਿਆ, ਤੇ ਗੰਨੇ ਫਿਰ ਆਮ ਸੀ?
ਹਾਂ, ਗੰਨੇ ਆਮ ਹੁੰਦੇ ਸੀ, ਮੱਕੀ ਆਮ ਹੁੰਦੀ ਸੀ, ਕਪਾਹ ਆਮ ਹੁੰਦੀ ਸੀ, ਮਿਰਚਾਂ ਹੁੰਦੀਆਂ ਸੀ ਲਾਉਂਦੀਆਂ ਖੇਤਾਂ 'ਚ।
ਅੱਛਾ। ਠੀਕ ਹੈ। ਹੂੰ।
ਇਹਨਾਂ ਦੀਆਂ ਗਡਾਈਆਂ ਬਹੁਤ ਕਰਨੀਆਂ ਪੈਂਦੀਆਂ ਸੀ ਉਦੋਂ।
ਹੂੰ।
ਉਹ ਵੀ ਆਦਮੀ ਵੀ ਬੜੇ ਜ਼ਿਆਦੇ ਅਕਲਕਾਨ ਜ਼ਿਆਦਾ ਰਹਿੰਦੇ ਸੀ, ਕਿਉਂ ਧੁੱਪਾਂ 'ਚ ਵੀ ਗੁੱਡਣੀਆਂ।
ਹੂੰ। ਠੀਕ ਹੈ ਜੀ।
ਹਾਂ, ਸਾਰਾ ਦਿਨ ਬਾਹਰਲਾ ਹੀ ਕੰਮ ਕਰਦੇ ਸੀ ਬਸ। ਉਹਨਾਂ ਨੂੰ ਵੀ ਸਾਹ ਨਾ ਸੀ ਆਉਂਦਾ।
ਠੀਕ ਹੈ। ਤੇ ਮੈਂ ਇੱਕ ਵਾਰ ਤੋਂ ਫੇਰ ਪੁੱਛਣਾ ਚਾਹੂੰਗੀ, ਤੁਹਾਨੂੰ ਉਹ ਸਮਾਂ ਜ਼ਿਆਦਾ ਵਧੀਆ ਲੱਗਦਾ ਸੀ ਜਾਂ ਇਹ ਸਮਾਂ ਜ਼ਿਆਦਾ ਵਧੀਆ ਲੱਗਦਾ?
ਸਾਨੂੰ ਤਾਂ ਉਹੀ ਲੱਗਦਾ ਧੀਏ, ਉਹੀ ਲੱਗਦਾ।
ਉਹੀ ਵਧੀਆ ਲੱਗਦਾ। ਹੂੰ।
ਉਦੋਂ ਕੰਮ ਕਰਦੇ ਸੀ, ਜੀਅ ਲੱਗਾ ਰਹਿੰਦਾ ਸੀ, ਇੱਕ ਦੂਏ ਨਾਲ ਪਿਆਰ ਵੀ ਸੀ।
ਹੂੰ। ਹੂੰ।
ਤੇ ਹੁਣ ਪਿਆਰ ਹੈ ਨਹੀਂ, ਇੱਕ ਦੂਏ ਨੂੰ ਕੋਈ ਬੁਲਾ ਕੇ ਵੀ ਰਾਜੀ ਨਹੀਂ, ਵੀ ਅਸੀਂ ਇਹਨੂੰ ਚੰਗਾ ਨਹੀਂ ਸਮਝਦੇ।
ਹੂੰ। ਠੀਕ ਹੈ ਜੀ।
ਹਾਂ,
ਤੇ ਹੱਥੀਂ ਕੰਮ ਕਰ ਲੈਂਦੇ ਹੋ?
ਹੁਣ ਬਸ ਜਾਣੀ ਬਿਮਾਰੀ ਨੇ ਰੱਖ ਦਿੱਤੀ, ਪਰ ਮਨ ਮੇਰਾ ਹਾਰਿਆ ਨਹੀਂ ਹੈ, ਮੈਂ ਹਾਰ ਗਈ।
ਹੂੰ। ਹੂੰ। ਬਿਲਕੁਲ।
ਮੈਂ ਹੁਣ ਰੋਟੀ ਪਕਾਉਣ ਨੂੰ ਮੈਨੂੰ ਘੋਲ ਨਹੀਂ ਆਉਂਦੀ। ਕੋਈ ਪ੍ਰਾਹੁਣਾ ਆ ਜਾਂਦਾ ਸੀ ਤੇ ਕੋਈ ਕੰਮ ਵੀ ਮੈਂ ਕਰਨਾ, ਭਾਂਡੇ ਰੋਟੀ ਟੁੱਕ ਕਰਕੇ ਚਾਟੀ ਧੋਣੀ ਆ, ਧੋ ਕੇ ਮੈਂ ਜਾਣੀ ਮੇਰਾ ਦਿਲ ਆ ਕੇ ਇੱਦਾਂ ਹੁੰਦਾ ਸੀ ਮੈਂ ਆਪ ਨਹਾ ਲਈ।
ਹਾਂ। ਹਾਂਜੀ। ਹੂੰ। ਹੂੰ ਹੂੰ ਹੂੰ। ਮਤਲਬ ਕਿ ਦਿਲ ਲੱਗਦਾ ਕੰਮ ਕਰ। ਹੂੰ।
ਪ੍ਰਾਹੁਣਾ ਤਾਂ ਤਰੜੋਂ ਆ ਗਿਆ ਜਾਂ ਕੋਈ ਓਪਰਾ ਵੀ ਆ ਗਿਆ, ਮੈਂ ਕਦੇ ਉਹਨੂੰ ਰੋਟੀ ਮਾੜੀ ਨਹੀਂ ਦਿੱਤੀ ਸੀ, ਆਪਣਾ ਮਨ ਤੋਂ ਚੰਗੀ ਦੇਣੀ ਆ।
ਹਾਂਜੀ। ਹੂੰ। ਹੂੰ, ਬਿਲਕੁਲ।
ਹਾਂ, ਚਾਅ ਚੜ੍ਹ ਜਾਂਦਾ ਸੀ ਸਾਨੂੰ ਆਇਆ ਕਿਸੇ ਦੇ, ਚਾਹ ਪਾਣੀ ਬਣਾ ਕੇ ਰੋਟੀ ਖਿਲਾਉਣੀ ਅਗਲੇ ਨੂੰ।
ਜਦੋਂ ਕੋਈ ਆਇਆ। ਠੀਕ ਹੈ ਜੀ। ਹੂੰ।
ਤੇ ਉਦੋਂ ਰਿਵਾਜ ਇੱਥੇ ਤਾਂ ਖਾਸੇ ਸੀਗੇ ਜ਼ਿਆਦੇ ਇੱਕ ਦੂਏ ਦੇ, ਘਲਾੜੀਆਂ ਘਲੂੜੀਆਂ ਲੈਣ ਆਉਂਦੇ ਹੀ ਰਹਿੰਦੇ ਸੀ।
ਅੱਛਾ ਜੀ। ਅੱਛਾ ਜੀ।
ਤੇਰੇ ਬਾਬੇ ਦੇ ਲਿਹਾਜੀ ਵੀ ਬੜੇ ਸੀ।
ਹੂੰ।
ਉਹਨੇ ਕਹਿਣਾ ਰੋਟੀ ਲਿਆ ਛੇਤੀ, ਮੈਂ ਇੱਕ ਦਮ ਦੇ ਕੇ ਮੈਂ ਕਿਹਾ ਬਣੀ ਓ ਤਾਂ ਨਹੀਂ ਹੁੰਦੀ ਕਾਹਲੀ, ਦਮ ਦੇ ਕੇ ਲਿਆ ਬਸ।
ਹੂੰ। ਹਾਂ, ਬਹੁਤ ਕਾਹਲੀ ਚੱਕ ਦੇਣੇ। ਹਾਂ। ਹਾਂ ਹਾਂ।
ਮੈਂ ਕਹਿਣਾ ਬਣੀ ਓ ਨਹੀਂ ਪਹਿਲਾਂ ਹੁੰਦੀ।
ਹਾਂਜੀ।
ਫਿਰ ਅਗਲੇ ਭਾਈ ਗੁਆਂਢ ਦੇ ਆਉਂਦੇ ਸੀ, ਉਹ ਕਹਿੰਦੇ ਸੀ ਵੀ ਦੁਆਬੀਆਂ ਵਰਗੀ ਰੋਟੀ ਨਹੀਂ ਹਰੇਕ ਤੇ ਬਣਦੀ।
ਬਿਲਕੁਲ।
ਹਾਂ, ਮੰਡੌਲੀ ਦੇ ਹੋਰ ਕਿਤੇ ਦੇ ਆਉਣੇ ਇੱਦਾਂ ਅਗਲਾ।
ਹੂੰ। ਹੂੰ ਹੂੰ ਹੂੰ।
ਨਾਲੇ ਮੈਂ ਕੋਈ ਐਡੀ ਕੋਈ ਚੀਜ਼ ਵੀ ਲਿਆ ਕੇ ਨਾ ਸੀ ਦਿੰਦੀ ਉਹਨਾਂ ਨੂੰ।
ਹੂੰ, ਬਸ ਪਿਆਰ ਸੀ।
ਪਿਆਰ ਸੀ, ਹਾਂ, ਸਤਿਕਾਰ ਸੀ ਅੰਦਰ ਆਪਣੇ, ਚਾਅ ਚੜ੍ਹਦਾ ਸੀ ਸਾਨੂੰ।
ਪਿਆਰ ਸੀ, ਸਤਿਕਾਰ ਸੀ। ਹੂੰ। ਬਿਲਕੁਲ ਜੀ।
ਹਾਂ, ਇੱਦਾਂ ਦੇ ਰਿਵਾਜ ਸੀਗੇ, ਸਾਨੂੰ ਤਾਂ ਚੰਗੇ ਲੱਗਦੇ ਆ।
ਹਾਂ। ਬਿਲਕੁਲ।
ਹਾਂ,
ਬਹੁਤ ਸਾਰਾ ਖਜ਼ਾਨਾ ਜਿਹੜਾ ਗੱਲਾਂ ਦਾ ਭਰਿਆ ਹੋਇਆ ਤੇ ਹਲੇ ਵੀ ਦਿਲ ਕਰਦਾ ਵੀ ਹੋਰ ਗੱਲਾਂ ਬਹੁਤ ਸਾਰੀਆਂ ਪੁੱਛੀ ਜਾਈਏ, ਪਰ ਬਹੁਤ ਹਾਂ, ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਟਾਈਮ ਪੂਰਾ। ਧੰਨਵਾਦ ਧੀਏ, ਜੀਂਦੇ ਰਹੋ ਤੁਸੀਂ।
ਜੀ, ਸ਼ੁਕਰੀਆ।
ਸਾਡਾ ਕਾਹਦਾ, ਮੇਰਾ ਕੀ ਇੱਥੇ।
ਸ਼ੁਕਰੀਆ।
ਤੁਸੀਂ ਕਦੇ ਮੈਂ ਭੱਜ ਨਾਲ ਮਿਲ।